ਅਸੀਂ ਡਿੰਪੀ ਨੂੰ ਕਦੋਂ ਕਿਹਾ ਬਈ ਉਹ ਚੋਰ ਹੈ ਜਾਂ ਉਹ ਕ੍ਰਿਮੀਨਲ ਆ?
ਅਸੀਂ ਇਹਨੇ ਸਾਫ਼ ਕਹੋ ਨਾ ਫਿਰ ਉਹਨੂੰ ਲਗਾਤਾਰ ਲਗਾਤਾਰ ਸਾਲ
ਸਾਫ਼ ਕਹਿ ਦਾਂਗੇ, ਹਿੱਕ ਠੋਕ ਕੇ ਕਵਾਂਗੇ। ਇੱਕ ਮਿੰਟ ਸ਼ਮਿੰਦਰ, ਉਹ ਇੱਥੇ ਰੁਕਦਾ ਆ ਕੇ ਇੱਥੇ ਬਹਿੰਦਾ ਵੀ ਭਰਾਵੋ ਪਾਣੀ ਪੀ ਲਿਆ, 4 ਘੰਟੇ ਹੋ ਗਏ ਤੁਸੀਂ ਬੈਠਿਆਂ ਨੂੰ ਧੁੱਪੇ, ਆ ਬੈਠਾ ਚੌਂਕੜੀ ਮਾਰ ਕੇ ਡਿੰਪੀ ਢਿੱਲੋਂ ਕਹਿੰਦਾ।
ਅਸੀਂ ਨਹੀਂ ਰੁਕੇ ਉਹ ਪਹਿਲਾਂ ਹੀ ਮਨਾ ਕਰ।
ਕਿੰਨੀਆਂ ਪਾਰਟੀਆਂ ਬਦਲੀਆਂ ਤੂੰ?
ਅੱਛਾ, ਪਾਰਟੀਆਂ ਦੀ ਗੱਲ ਕਰਨਾ ਹੈ, ਪਾਰਟੀਆਂ ਦੀ ਗੱਲ ਕਰਨਾ ਫਿਰ ਜਥੇਬੰਦੀ ਦੀ ਗੱਲ ਨਹੀਂ, ਫਿਰ ਪਾਰਟੀ
ਹਾਂ, ਪਾਰਟੀਆਂ ਦੀ ਗੱਲ ਕਰਨਾ ਹੈ ਅਸੀਂ। ਅਸੀਂ ਇੱਕ ਪਾਰਟੀ ਖੜੇ ਆ, ਅਸੀਂ ਯੂਨੀਅਨ 'ਚ ਖੜੇ ਆ। ਤੂੰ ਕਿੰਨੀਆਂ ਪਾਰਟੀਆਂ ਬੜੀਆਂ?
ਤੂੰ ਕਿੱਥੇ ਖੜਾ?
ਇਹਨਾਂ ਗੱਲਾਂ ਦਾ।
ਤੇ ਤੂੰ ਵਾਲਾ ਸਾਡੇ ਪਿੰਡ ਆ ਕੇ ਅੱਗ ਪਾਉਣਾ ਤੂੰ। ਤੇਰਾ ਸਾਡੇ ਪਿੰਡ ਰੋਲ ਕੀ ਹੈ?
ਰੋਲ ਮੇਰਾ ਹੈਗਾ।
ਕੀ ਰੋਲ ਆ ਤੇਰਾ?
ਹੈਗਾ।
ਤੁਸੀਂ ਦੱਸੋ, ਜਥੇਬੰਦੀ ਦੱਸੇ, ਜਥੇਬੰਦੀ ਦੱਸੇ, ਸ਼ਲਾਘਾ ਕਰਦੇ ਹੋ ਕਿ ਨਿੰਦਿਆ ਕਰਦੇ ਹੋ?
ਉਹਦਾ ਤਿੰਨ ਵਾਰੀ ਪਾਈਆਂ ਭਲਿਆ ਮਾਨਸਾ, ਜੇ ਤੂੰ ਇਹਨਾਂ ਵੀ ਬੱਸ ਦੀ ਗੱਲ ਕਰਦਾ ਹੈ।
ਇੱਕ ਵਾਰੀ ਕਹਿ ਦਿਓ ਯਾਰ, ਜਾਂ ਤਾਂ ਨਿੰਦਿਆ ਕਰਦੇ ਹੋ ਜਾਂ ਸ਼ਲਾਘਾ ਕਰਦੇ ਹੋ।
ਵੀ ਹੁਣ ਸੁਣ ਲਓ ਵੀ ਸਾਡੇ ਕੋਲੇ ਖੜਦਾ ਸੀ ਆਪੇ ਆਦੇ ਵੀ ਭਾਈ ਖੜਾ।
ਕਾਲੇ ਕਾਨੂੰਨ ਆਏ, ਬਾਦਲ ਕਹਿੰਦੇ ਇਹ ਕਹਿੰਦਾ ਕਾਨੂੰਨ ਬਾਹਲੇ ਚੰਗੇ ਆ, ਤੇ ਤੁਸੀਂ ਸੁੰਦਰ ਲੋਕਾਂ ਦੀਆਂ ਕੰਧਾਂ ਤੇ ਲਾਏ ਕਾਨੂੰਨ ਬਾਹਲੇ ਚੰਗੇ ਆ।
ਕਿੱਥੇ ਆ ਬਾਦਲ ਕੇ? ਕਿੱਥੇ ਆ ਬਾਦਲ ਕੇ? ਅੱਜ ਕਿੱਥੇ ਆ?
ਉਦੋਂ ਤੁਸੀਂ ਉਹਨਾਂ 'ਚ ਸੀ।
ਅੱਜ ਬਾਦਲ ਚਿੱਟੇ ਦੇ ਮੁੰਡੇ ਤਿੰਨ ਸਵਾਰ ਸੀਗੇ ਉਹਦੇ ਤੇ, ਉਹ ਜੈਤੋ ਸੀਆਈ ਨੇ ਫੜ ਲਏ ਉਹ ਮੋਟਰਸਾਈਕਲ ਦੇ।
ਸਾਡੇ ਮੋਟਰਸਾਈਕਲ ਤੇ।
ਹਾਂ, ਯੂਨੀਅਨ ਦੇ ਆ ਪੁੱਛੋ ਦਿਓ, ਯੂਨੀਅਨ ਦੇ ਸੀ ਨਾ ਮੋਟਰਸਾਈਕਲ, ਪਰਚਾ ਹੋਇਆ ਬਕਾਇਦਾ ਉਹਨਾਂ ਤੇ।
ਸਾਡਾ ਹੈਗਾ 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 ਹੈਗਾ, ਮੈਂ ਆਪ ਦਾ ਹੈਗਾ। ਠੀਕ ਆ, ਹਾਂ।
ਬਾਈ ਜੀ
ਕੋਈ ਪਰਚਾ ਨਹੀਂ ਹੋਇਆ, ਕੋਈ
ਅਸੀਂ
ਮੇਰੀ ਗੱਲ ਸੁਣ ਇੱਕ
ਪਰਚਾ ਨਹੀਂ ਹੋਇਆ।
ਪਿੰਡ ਮੋਟਰਸਾਈਕਲ ਤੇ ਨਹੀਂ ਹੋਇਆ।
ਮਿੰਟ, ਕਿਸੇ ਤੇ ਐਲੀਗੇਸ਼ਨ ਆਏ ਲਾਉਣਾ ਅਸੀਂ ਆਪਦਾ ਸਿਰ ਵੜਾ ਸਕਦੇ ਹਾਂ, ਪਰ ਇਹ ਗੱਲਾਂ ਨਹੀਂ ਹੋਣਗੀਆਂ ਵੀ ਝੂਠੇ ਐਲੀਗੇਸ਼ਨ ਲੱਗ ਜਾਣਗੇ।
ਉਹਨੇ ਕੋਈ 15 ਸਾਲਾਂ 'ਚ ਕੋਈ ਉਹਨੇ ਨਜਾਇਜ਼ ਕਾਰਵਾਈ ਕਰਾਈ ਹੋਵੇ, ਤੁਸੀਂ ਉਹਦਾ ਕਹੋ
ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹਦੇ ਜਿੰਨੀ ਕੁ ਵੱਸ ਆ।
ਛੱਜਾ ਮਾਰ ਕੇ
ਉਹ ਮੁੱਖ ਮੰਤਰੀ ਦੇ ਵਿਧਾਨ ਸਭਾ 'ਚ ਜਾ ਕੇ ਕਹਿੰਦਾ ਜੀ ਲੋਕ ਸਾਨੂੰ ਪਿੰਡਾਂ 'ਚ ਗਿਆ ਨੂੰ ਆ ਸਵਾਲ ਕਰਦੇ ਆ, ਮੰਗਾਂ ਲੈ ਕੇ ਆਏ ਅਸੀਂ, ਉਹ ਮੰਗਾਂ ਅਸੀਂ ਆਦੇ ਸੀ ਲਾਵਾਂਗੇ ਬਾਈ, ਉਹ ਤਾਂ ਜਦੋਂ ਕੋਈ ਆਊਗਾ ਲਾ ਲਾਂਗੇ, ਰੱਖਾਂਗੇ ਬਾਈ।
ਤੁਸੀਂ ਜਾਓ ਯਾਰ, ਬਾਹਰ 'ਚ ਧਰਨਾ ਲਾ ਲਓ, ਕੋਈ ਦਿੱਕਤ ਹੀ ਨਹੀਂ। ਰੱਖੋ ਮੁੱਦਾ, ਰੱਖੋ, ਕੋਈ ਦਿੱਕਤ ਹੀ ਨਹੀਂ। ਸਾਡਾ ਪਿੰਡ ਰਾਮ ਰਾਮ ਕਰੋ ਨਸ਼ਾ ਵਿਰੋਧੀ ਕਮੇਟੀ ਕੰਮ ਕੀਤਾ ਤੁਹਾਡਾ।
ਉਹ ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ, ਸਾਡਾ ਫਰਜ਼ ਹੈ ਉਹਨੇ ਜਦੋਂ ਲਿਖਿਆ ਪ੍ਰੋਗਰਾਮ। ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ ਸੀ, ਇੱਕ ਠੋਕ ਕੇ ਆਦੇ ਆ ਇਹਦੇ ਫਾਇਰ ਵੱਜਿਆ, ਭਰਾ ਦੇ ਹੱਕ 'ਚ ਆਵਾਜ਼ ਚੱਕੀ, ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਡਿੰਪੀ ਢਿੱਲੋਂ ਨੂੰ ਅੱਜ ਵੀ ਆਦੇ ਲੋਕਾਂ ਦਾ ਹਮਦਰਦੀ ਹੈ ਨਾ, ਇਸ ਬੰਦੇ ਨੂੰ ਨੌਕਰੀ ਦੇ। ਇਹ ਜਿਹੜੇ ਲੜਾਈ ਲੜੀ ਇਹਦੇ ਪੱਟ 'ਚ ਫਾਇਰ ਵੱਜਿਆ, ਅੱਜ ਵੀ ਅਸੀਂ ਮੰਗ ਕਰਦੇ ਇਹਦੇ ਲਈ, ਪੁੱਛ ਨੂੰ ਖੜੇ ਆ ਇਹਦੇ ਨਾਲ।
ਮੌਕੇ ਦੀ ਸਮੇਂ ਦੀ ਸਰਕਾਰ ਨੇ ਇਹਦੀਆਂ ਫਾਈਲਾਂ ਦੱਬਦੀਆਂ। ਅਸੀਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦੇ। ਮੌਕੇ ਦੀ ਸਮੇਂ ਦੀ ਸਰਕਾਰ ਨੇ ਸਾਡੀ ਸਰਕਾਰ ਨਹੀਂ ਸੁਣਵਾਈ ਕੀਤੀ, ਸਾਡੀ ਸੁਣਵਾਈ ਮੌਕੇ ਦੇ ਅਫਸਰਾਂ ਨੇ ਕੀਤੀ ਹੈ
ਅੱਜ ਤਾਂ ਹੈਗੀ ਆ, ਅੱਜ ਹੈਗੀ ਆ। ਵਧੀਆ
ਵੀ ਯੂਥ ਨਸ਼ਿਆਂ ਤੋਂ ਬਚੇ, ਯੂਥ ਗਰਾਊਂਡਾਂ 'ਚ ਜਾਵੇ।
ਬਿਲਕੁਲ।
ਅਸੀਂ ਇਹਨਾਂ ਗੱਲਾਂ ਨੂੰ ਤਾਂ ਮੁੰਡੇ ਨੌਜਵਾਨ ਅੱਗੇ ਲੈ ਕੇ ਰਹੇ ਹਾਂ ਬਾਈ ਆਪ ਯਾਰ, ਅਸੀਂ ਉਹਨਾਂ ਨੂੰ ਫਾਇਦਾ
ਗਰਾਊਂਡ ਦਾ ਉਦਘਾਟਨ ਹੋਵੇ, ਗਰਾਊਂਡ ਜ਼ਰੂਰੀ ਹੈ, ਜੇ ਗਰਾਊਂਡ ਹੋਣਗੇ ਤਾਂ ਨਸ਼ਾ ਬਚੂਗਾ, ਬਿਲਕੁਲ ਜ਼ਰੂਰੀ ਹੈ ਗਰਾਊਂਡ।
ਤੋਂ ਸਕੂਲ 'ਚ ਬੱਚੇ ਪੜ੍ਹਨੇ ਆ ਯਾਰ। ਤੱਪੜਾਂ ਤੇ ਤੁਸੀਂ ਉਮਰ 'ਚ ਬੈਠੇ ਹੋ, ਤੁਸੀਂ ਤੱਪੜਾਂ ਤੇ ਬੈਠ ਕੇ ਪੜ੍ਹੇ ਹੋ।
ਪਰ ਅਸੀਂ ਇਹਦੇ ਆ,
ਅੱਜ ਫਰਨੀਚਰ ਮਿਲਿਆ, ਅੱਜ ਆ ਸਾਡਾ ਪਹਿਲੀ ਵਾਰੀ ਆ 40 ਸਾਲ।
ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਬਚਣਗੇ, ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਰਹਿਣਗੇ।
ਬਿੱਟੂ ਘਰੇ ਜੀ ਸਦਕੇ ਜਾਓ, ਜੀ ਸਦਕੇ ਜਾਓ ਘਰੇ, ਸਾਰਿਆਂ ਲਈ ਬੂਹੇ ਖੁੱਲੇ ਆ ਬਾਈ।
ਕੱਲ ਨੂੰ ਤੁਸੀਂ ਵੀ ਸਾਡੇ ਕੋਲੇ ਆਉਣਾ ਹੈ। ਨਹੀਂ ਸਾਡੇ ਕੋਲੇ ਇਹਨੇ 2 ਮਿੰਟ ਵੀ ਨਹੀਂ ਸਾਡੀ ਗੱਲ ਸੁਣਨ ਦੇ ਯਾਰ ਬਾਈ ਯਾਰ ਸ਼ਮਿੰਦਰ, ਘਰੇ ਅਸੀਂ ਤੜਕੇ ਦੇ ਖੜੇ ਆ ਯਾਰ, ਇਹ ਗੱਲ ਉਹਦੀ ਕਹਿ ਦਿੰਦੇ
ਘੰਟਾ ਕਹਿੰਦੇ ਜਦੋਂ ਮਰਜ਼ੀ। ਅਸੀਂ ਕਿਹਾ ਵੀ ਬਾਈ ਇੱਥੇ ਗੱਲ ਨਹੀਂ ਕਰਨੀ, ਮੇਰੇ ਘਰੇ
ਉਹ ਚੱਲ ਰਹਿਣ ਦੇ ਯਾਰ
ਸਾਨੂੰ।
ਬਹਿ ਜਾਓ, ਪ੍ਰਧਾਨ ਦੇ ਘਰੇ ਲਿਆਉਣੇ ਆ, ਤੁਹਾਡੇ ਤੇਰੇ ਘਰੇ ਲਿਆਉਣੇ ਆ, ਗੱਲ ਖਤਮ
ਬਿੱਟੂ, ਚਲਾਈ ਨਹੀਂ ਮਾਰਨੀ। ਨਹੀਂ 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 ਨਹੀਂ, ਕਿਸੇ ਦੇ ਘਰੇ ਨਹੀਂ ਆਉਣਾ।
ਬਾਈ ਯਾਰ ਘਰੇ ਆਇਆ ਨਹੀਂ ਹੁੰਦਾ ਸ਼ਮਿੰਦਰ, ਤੈਨੂੰ ਪਤਾ ਤਾਂ ਹੈ।
ਬਾਈ। ਫਿਰ ਅਸੀਂ ਯਾਰ ਸਾਡੇ ਪਿੰਡ ਦਾ, ਅਸੀਂ ਪਿੰਡ ਦਾ ਮਕਸਦ ਆ।
ਮੈਂ ਆਇਆ ਆਪਦੇ ਘਰੇ ਕਿਵੇਂ ਕਹਿ ਦਿਆਂ ਮੇਰੇ ਘਰੇ ਲਿਆਓ ਯਾਰ। ਨਹੀਂ ਮਕਸਦ ਨਹੀਂ ਕਰਨ ਦੇਣੇ ਸਵਾਲ, ਉਹ ਤਾਂ ਠੀਕ ਹੈ, ਇਹ ਤਾਂ ਸਾਰਾ ਕੱਲ ਨੂੰ ਜਦੋਂ ਸਰਕਾਰ ਚ
ਉਹ ਨਹੀਂ ਨਹੀਂ, ਰਹਿਣ ਦਿਓ, ਰਹਿਣ ਦਿਓ। ਅਸੀਂ ਕੁਛ ਨਹੀਂ ਆਦੇ।
ਬਸ ਕੋਈ ਇਸ਼ੂ ਨਹੀਂ।
ਬਾਹਰ ਹੋ ਕੇ ਦੂਜੀ ਸਰਕਾਰ ਆ ਗਈ, ਤੂੰ ਕਹੇਗਾ ਆਪ ਹੀ ਵੀ ਬਹੁਤ ਵਧੀਆ ਕੀਤਾ।
ਅਸੀਂ
ਅੱਜ ਚੱਲ ਠੀਕ ਹੈ ਵੀ ਸਵਾਲ ਨਹੀਂ ਕਰਨੇ, ਅੱਜ ਕੋਲ ਦੀ ਟੱਪ ਜਾਣ ਭਾਈ, ਠੀਕ ਹੈ ਫਿਰ।
ਕੋਲ ਦੀ ਇਹ ਵੀ ਐਂ ਡੱਪੇ ਨਾ ਬਾਈ, ਅਸੀਂ ਰੋਕਿਆ ਉਹਨੂੰ ਵੀ ਬਾਈ ਨਹੀਂ ਗੱਲ ਕਰਨੀ ਯਾਰ, ਮੀਡੀਆ ਨੇ ਗਲਤ ਗੁੰਮਰਾਹ ਕਰਨਾਗਾ, ਸਾਨੂੰ ਪਤਾ ਗੱਲ ਦਾ।
ਨਹੀਂ ਫਿਰ ਇਹ ਗੱਲ ਨਹੀਂ
ਤੁਸੀਂ ਘਰੇ ਜਾਓ, ਅਸੀਂ ਘਰੇ ਜਾਓ, ਘਰੇ ਜਾਓ ਬਾਬਾ, ਘਰੇ ਜਾਓ,
ਵੋਟਾਂ ਮੰਗਣ ਤਾਂ ਆਊਗਾ ਸਾਡੇ ਪਿੰਡ ਫਿਰ, ਜਿੱਦੇ ਵੋਟਾਂ ਮੰਗਣਾ ਉਹਦੇ ਗੱਲ
ਨਹੀਂ, ਆਪਾਂ ਅਸੀਂ ਵੀ ਤੁਹਾਡੇ ਨਾਲ ਚੱਲਦੇ ਆਂ।
ਘਰੇ ਜਾਓ।
ਟਾਈਮ
ਤੁਸੀਂ ਬਾਈਟ
ਘਰੇ ਜਾ ਕੇ ਜਿਹੜੀ ਮਰਜ਼ੀ ਗੱਲ ਕਰ ਲਓ,
ਨਾਲ ਆਪਾਂ ਤੁਹਾਡੇ ਨਾਲ ਚੱਲਦੇ ਆ, ਅਸੀਂ ਸੌਦਾ ਸਾਡੇ ਪਿੰਡ
ਐਵੇਂ ਬਿਨਾਂ ਗੱਲ ਤੋਂ ਤੁਸੀਂ ਆਪਦਾ ਹੁਣ ਬਸ
ਚੱਲ ਬਸ ਠੀਕ ਹੈ, ਚਲੋ
ਚਲੋ ਬਾਈ ਠੀਕ ਹੈ, ਧੰਨਵਾਦ ਆ ਤੁਹਾਡਾ।
ਤੁਸੀਂ ਮੈਂ ਕਰ ਲਓਗੇ ਮੂਹਰੇ ਆਪਦੇ ਤੇ
ਚਲੋ ਬਸ
ਆਪਾਂ ਪਾਟਾਂਗੇ ਤਾਂ
ਬਾ ਕਰ ਲਓ।
ਠੀਕ ਆ ਬਾਈ।
ਆਪਾਂ ਖਰਾਬ ਹੋਵਾਂਗੇ।
ਨਹੀਂ ਨਹੀਂ ਰਹਿਣ ਦੇ ਯਾਰ।
ਇਹ ਗੱਲ ਸ਼ਮਿੰਦਰ ਉਹਦੀ ਕਹਿਣ ਦਾ 2.5 ਘੰਟੇ ਹੋ ਗਏ ਤੈਨੂੰ।
ਬਾਈ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ, ਅਸੀਂ ਪਿੰਡ ਵਾਲੇ ਸਾਰੇ ਪੰਚਾਇਤਾਂ ਖੜੀਆਂ, 6 ਸਾਡੇ ਸਰਪੰਚ ਖੜੇ ਆ, 6 ਸਾਬਕਾ ਸਰਪੰਚ ਖੜੇ ਆ, ਅਸੀਂ ਆਪਦੇ ਪਿੰਡ ਦਾ ਮਾਹੌਲ ਨਹੀਂ ਖਰਾਬ ਕਰਨ ਦਿੰਦੇ, ਸਮਝਦੇ?
ਨਹੀਂ ਇਹ ਨਹੀਂ ਚਾਹੀਦੀ। ਨਹੀਂ ਉਹ ਤਾਂ ਤੂੰ ਤਾਂ ਯਾਰ ਤੂੰ ਵੀ ਜਥੇਬੰਦੀ ਚ ਰਿਹਾ, ਤੂੰ ਤਾਂ ਇਹ ਚੀਜ਼ਾਂ ਨੂੰ ਸਮਝਦਾ ਹੈ।
ਤੁਸੀਂ ਮੇਰੀ ਗੱਲ ਇੱਕ ਗੱਲ ਸੁਣ,
ਸਮਝਦਾ ਯਾਰ
ਉਹ ਕਹਿੰਦੇ ਵੀ ਘਰੇ ਆ ਜਾਣ, ਘਰੇ ਬਹਿ ਕੇ
ਤੂੰ ਮੇਰੀ ਗੱਲ ਸੁਣ ਸਰਪੰਚ
ਘਰੇ ਜਾ ਸਕਦੇ
ਅੜਨਾ ਜਿਹੜੀ ਮਰਜ਼ੀ ਗੱਲ।
ਮਾੜਾ ਉਰਿਆ।
ਆਪਾਂ ਯਾਰ, ਤੂੰ ਦੱਸ ਦੇ ਆਪਦੇ ਦਿਲ ਤੇ ਹੱਥ ਰੱਖ ਕੇ ਕਹਿ ਯਾਰ,
ਮੈਂ ਦਿੱਲੀ ਬੈਠਾ ਸੀ,
ਪਰ ਉਹ
ਅੱਜ ਤੂੰ ਕੁਛ
ਆਪਣੇ
ਕਹਿੰਦੇ ਵੀ
ਕਹੀ ਜਾ।
ਕਿਰਤੀ ਕਿਸਾਨ ਯੂਨੀਅਨ ਵਾਲੇ ਮੈਨੂੰ ਫੋਨ
ਜਦੋਂ ਕਹਿੰਦੇ ਅਸੀਂ ਸਕੂਲ ਦੇ ਪ੍ਰੋਗਰਾਮ ਚ
ਸੋਕੀ ਨਹੀਂ ਹੁੰਦਾ ਐ
ਕੀਤਾ ਵੀ ਵਿੱਚ ਹੁੰਦਾ ਸੀ।
ਆਏ ਆ।
ਅਸੀਂ ਵੀ ਬੈਠੇ
ਯਾਰ, ਕਿਵੇਂ ਜਾ ਵੜ ਕੇ ਘਰੇ?
ਔਰ ਆਪਾਂ ਡਿੰਪੀ ਨੂੰ ਵੀ ਘੇਰਨਾ, ਆਪਾਂ ਰਾਜੇ ਨੂੰ ਵੀ ਘੇਰਨਾ, ਆਹ ਕੋਲੇ ਖੜਾ
ਮੇਰੀ ਕਾ ਵੀਡੀਓ ਵੇਖ, ਗੁੱਡਾ ਬੰਨੀ ਜਾਂਦੇ ਆ ਲੋਕ।
ਕਿਹਨੇ ਕੀਤਾ ਸੀ?
ਪੁੱਛ ਲਓ ਉਦੋਂ ਕੌਣ ਸੀ
ਡਿੰਪੀ ਦੀ ਰੋਜ਼ ਬੱਸ ਜਾਂਦੀ, ਡਿੰਪੀ ਨੂੰ ਕੋਈ ਕਿਵੇਂ ਘੇਰ ਲੈਂਦਾ?
ਉਹ ਬਈ ਇਲੈਕਸ਼ਨ ਚ ਘੇਰਿਆ ਸੀ।
ਰੋਜ਼ ਬੱਸ ਜਾਂਦੀ ਸੀ ਡਿੰਪੀ ਢਿੱਲੋਂ ਦੀ, ਰੋਜ਼ ਲੰਗਰ ਵਰਤਾਉਂਦਾ ਰਿਹਾ ਡਿੰਪੀ ਢਿੱਲੋਂ।
ਨਹੀਂ, ਇੱਕ ਮਿੰਟ ਪ੍ਰਧਾਨ ਜੀ, ਗੱਲ ਸੁਣ ਲਓ।
ਡਿੰਪੀ ਨੂੰ ਕਿਵੇਂ ਘੇਰ ਲੂ? ਡਿੰਪੀ ਕਿਸਾਨਾਂ ਦਾ ਮੁੰਡਾ ਯਾਰ,
ਤੇ ਫਿਰ ਅੱਜ ਉਹੀ ਲੋਕ ਆ ਸ਼ਮਿੰਦਰ,
ਮੈਨੂੰ ਫੋਨ ਆਇਆ ਕਹਿੰਦੇ
ਅਸੀਂ ਤੁਹਾਡੇ ਨਾਲ ਜਦਾਈ ਨਹੀਂ ਕਰਦੇ।
ਓਏ ਅੱਜ ਉਹੀ ਬੰਦੇ ਆ।
ਉਹਦਾ ਕੀਤਾ ਵੀ ਖੇਜ ਪਾਈ ਜਾਂਦੇ ਆਪਾਂ ਯਾਰ।
ਇੱਕ ਮਿੰਟ, ਡਿੰਪੀ ਨੇ ਆਪਣਾ ਕਿੰਨਾ ਕੀਤਾ ਹੈ? 1 ਕਰੋੜ
ਮੈਂ ਕਦੋਂ
ਦੱਸੋ ਨਹੀਂ ਕੀਤਾ
ਰੁਪਿਆ, 1 ਕਰੋੜ ਰੁਪਏ ਦਾ
ਤੇ
ਕਿਹੜਾ ਕਰੋੜ ਬਾਈ ਯਾਰ?
ਘਾਟਾ ਕਰ
ਅੱਜ ਫਿਰ ਉਹੀ ਬੰਦੇ ਉਹਨਾਂ ਨੇ ਮੰਗਾਂ ਚੱਕੇ।
ਰੋਜ਼ ਬੱਸਾਂ ਚੱਕੂ ਚੱਕੇ ਕੇ ਆਇਆਗਾ।
ਫਿਰ
ਉਹਨੇ
ਆਪਾਂ ਚੱਲੋ।
ਸਾਡੀ ਗੱਲ ਤਾਂ ਸੁਣ ਲਿਆ, ਮੰਗਾਂ ਹੀ ਸੀ ਸਾਡੀਆਂ, ਸਾਰੇ ਪੰਜਾਬ ਦੇ ਵਿੱਚ ਮੰਗਾਂ ਹੀ ਦੱਸ ਰਹੇ।
ਸ਼ੈਲਰਾਂ ਦੀ ਮਦਦ, ਸ਼ੈਲਰਾਂ ਦੀ ਮਦਦ ਉਹਨੇ ਚੱਕੀ। ਜਿਉਂ ਦਾ ਮਸਲਾ ਗਿੱਦੜਵਾ ਪਿੰਡ ਹੈ ਹੀ ਨਹੀਂ।
ਉਹ ਬਾਈ ਇਕੱਲੇ ਜਾਣ ਦਾ ਮਸਲਾ ਨਹੀਂ ਹੈ, ਸਾਰੀਆਂ ਜ਼ਮੀਨਾਂ ਦਾ ਵਿਧਾਨ ਸਭਾ 'ਚ ਮੁੱਖ
ਜਿਉਂ ਯਾਰ ਗਿੱਦੜਵਾ
ਅੱਛਾ ਪੂਰੇ
ਮੰਤਰੀ ਦੇ ਸਾਹਮਣੇ ਆਵਾਜ਼ ਚੱਕਣੀ।
ਤੁਹਾਨੂੰ ਹੈ ਸੂਏ ਦਾ ਪਾਣੀ ਉਹਨੂੰ ਕਿਹਾ ਬਾਈ ਜੀ 10 ਦਿਨਾਂ 'ਚ ਪਾਣੀ ਆ ਜਾਊਗਾ।
ਆ ਬੰਦਾ ਹਾਂ ਤੇ ਅਸੀਂ ਆਖਦੇ ਇਹੀ ਗੱਲ, ਅਸੀਂ ਆਖਦੇ ਇਹੀ ਗੱਲ, ਅਸੀਂ ਆਖਦੇ ਵੀ ਪਾਣੀ ਤੇਲਾਂ ਤੇ ਪੂਰਾ ਨੀਗਾ।
ਜਿੱਦੇ ਝੋਨਾ ਲਾਉਣਾ, ਜਿੱਦੇ ਝੋਨਾ ਲਾਉਣਾ 1 ਜੂਨ ਨੂੰ ਪਾਣੀ ਹੋਊਗਾ ਉੱਥੇ। ਅਸੀਂ ਕਹਿ ਕੇ ਆਏ ਆ ਤੁਹਾਨੂੰ, ਕਿਹਾ ਸੀ ਆ ਕੇ ਬਹਿ ਕੇ ਕਹਿ ਲਓ ਯਾਰ, ਬਹਿ
ਠੀਕ ਆ, ਬਸ ਠੀਕ ਹੈ ਯਾਰ, ਨਿਬੜ ਗਿਆ ਕੰਮ।
ਲਓ ਹੁਣ
ਕੇ ਕਹਿ ਲਓ ਯਾਰ।
ਚਲ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ ਸ਼ਮਿੰਦਰ,
ਯਾਰ ਵਾਲਾ ਉਹ ਪਾਰਟੀਆਂ ਦੇ ਮੁੱਦੇ, ਉਹ ਕਿਸਾਨੀ ਮੁੱਦਾ ਨਹੀਂਗਾ।
ਆ ਜ਼ਮੀਨਾਂ ਖੋਈ ਜਾਂਦੇ, ਜ਼ਮੀਨਾਂ ਖੋਈ ਜਾਂਦੇ, ਤੁਹਾਡਾ ਸਵਾਲ ਨਹੀਂਗਾ।
ਠੀਕ ਹੈ ਬਸ ਜਿਹੜਾ ਕੁਝ ਹੋ ਗਿਆ ਠੀਕ ਹੈ ਬਾਈ।
ਡਿੰਪੀ ਢਿੱਲੋਂ ਹਰ ਇੱਕ ਗੱਲ ਤੇ ਨਾਲ ਖੜਾ, ਕਦੇ ਨਹੀਂ ਮੁੱਕਾ। ਜਿਹੜੇ ਮਰਜ਼ੀ ਪਿੰਡ, ਅਸੀਂ ਆਪਦਾ ਪਿੰਡ ਯਾਰ, ਅਸੀਂ ਆਪਦਾ ਪਿੰਡ ਨਹੀਂ
ਆਹੀ ਪੁੱਛਣਾ ਸੀ
ਉਹ ਡਿੰਪੀ ਢਿੱਲੋਂ ਆ ਲੋਕਾਂ ਕੋਲੇ ਤਾਂ
ਬਦਨਾਮ।
ਪਿੰਡ ਦਾ ਬਈ
ਜ਼ਮੀਨਾਂ ਕਾਰਨ
ਖੜਾ ਨਹੀਂ ਬਾਈ ਅੱਜ ਆਹ ਲੋਕ ਆ, ਅਸੀਂ ਕਿਹੜਾ ਯਾਰ ਬਾਈ ਬਾਹਰੋਂ ਆਏ
ਸਾਡਾ ਵੀ ਹੈ।
ਬਾਈ ਲੋਕ ਘਰੇ ਜਾਂਦੇ ਆ ਯਾਰ, ਸਾਰੀ ਦਿਹਾੜੀ ਸਾਰਾ ਟੱਬਰ ਤੜਕੇ ਤੋਂ ਲੈ ਕੇ ਹੈਗਾ।
ਆ, ਸਾਰੇ ਆਪਣੇ ਹਲਕੇ ਦੇ ਲੋਕ ਹੀ ਐ। ਕੋਈ ਮੱਲਣ ਦਾ, ਕੋਈ ਕੋਟਲੀ ਦਾ, ਕੋਈ ਭਲਾਈਆਣੇ ਦਾ, ਕੋਈ ਬੁੱਟਰਾਂ ਦਾ, ਸਾਰੇ ਹਲਕੇ ਦੇ ਹੀ ਐ।
ਅਸੀਂ ਮੁਨਕਰ ਹੀ ਨਹੀਂ ਉਸ ਗੱਲ ਤੋਂ। ਅਸੀਂ ਕੋਟਲੀ ਦੀ ਗੱਲ ਕਰਦੇ ਆ ਵੀ ਕੋਟਲੀ 'ਚ ਨਾ ਮਾਹੌਲ।
ਚਲੋ ਬਸ ਠੀਕ ਆ। ਨਹੀਂ ਨਹੀਂ, ਵਧੀਆ ਹੋ ਗਿਆ, ਠੀਕ ਹੋ ਗਿਆ।
ਅਸੀਂ ਚੱਲ ਕੋਟਲੀ ਤੇ ਨਹੀਂ ਕਰਦੇ ਤੁਸੀਂ, ਪਰ ਸਾਡੇ ਨਾਲ ਖੜਨਾ ਚਾਹੀਦਾ ਸੀ।
ਤੁਸੀਂ ਘਰੇ ਜਾ ਵੜੋ ਯਾਰ। ਅੰਕਲ ਤੁਸੀਂ ਘਰੇ ਜੀ ਸਦਕੇ ਜਾਓ। ਉਹ ਕਹਿੰਦੇ ਸਾਡੀ ਇੱਕ ਗੱਲ ਅਗਰ ਬਖਸ਼ੋ ਦੀ,
ਘਰੇ ਅਸੀਂ ਕੀ ਲੈਣ ਜਾਣਾ ਹੈ?
ਚੱਲ
ਅਸੀਂ ਤਾਂ ਸਾਡਾ
ਉਹਨੂੰ ਤੁਹਾਡੇ ਘਰੇ ਲਿਆਉਣੇ ਆ
ਤੁਸੀਂ
ਨੁਮਾਇੰਦਾ ਹੈ,
ਉਹ ਬਾਈ ਸਾਡੇ ਘਰੇ
ਦੱਸ ਦਿਓ, ਮੀਟਿੰਗ ਕਰਦੇ ਆਪਾਂ।
ਅਸੀਂ ਵੀ ਵੋਟਾਂ ਪਾਈਆਂ, ਓਏ ਅਸੀਂ ਵੀ ਵੋਟਾਂ
ਯਾਰ। ਤੂੰ ਬਾਬਾ ਦੋ ਪਾਸੇ ਗੱਲ ਕਰਦਾ, ਉਹਦੇ ਘਰੇ ਨਹੀਂ ਜਾਂਦੇ, ਅਸੀਂ ਉਹਦੀ ਢੂਈ ਮਾਰਦੇ ਆ।
ਨਹੀਂ ਯਾਰ, ਘਰੇ ਐ ਨਹੀਂ ਜਾ ਸਕਦੇ ਵੀਰੇ, ਐ ਨਹੀਂ ਘਰੇ ਜਾ
ਬਦਲਾਅ ਤਾਂ ਸਾਰਿਆਂ ਨੇ ਲੈ ਕੇ ਆਉਂਦਾ।
ਬਿੱਟੂ ਬਾਈ ਆਪਾਂ ਮੰਗਦੇ ਨਹੀਂ ਹੈ ਨਾ ਮੰਗ ਪੱਤਰ।
ਸਕਦੇ, ਪਬਲਿਕ ਗੱਲ ਕਰ ਸਕਦੇ ਆ ਆਪਾਂ, ਪਬਲਿਕ ਦੇ ਵਿੱਚ ਗੱਲ ਕਰ ਸਕਦੇ ਆ, ਮੰਗਾਂ ਉਹਨਾਂ ਦੀਆਂ ਸਾਹਮਣੇ ਰੱਖ ਸਕਦੇ ਆ, ਲੋਕਾਂ ਦੀਆਂ ਮੰਗਾਂ ਨਾ ਤਾਂ ਮੇਰੀ ਨਿੱਜੀ ਮੰਗ ਹੈ
ਤੁਸੀਂ ਦਫ਼ਤਰ ਦੇ ਉਹਦੇ ਬਾਹਰ ਚ ਦੇ ਦਿਓ, ਉਹਦਾ ਗਿੱਦੜਵਾ ਬਾਹਰ ਖੁੱਲਾ ਪਿਆ, ਜਾ ਕੇ ਜਿੱਥੇ ਮਰਜ਼ੀ ਬਹਿ ਜਾਓ। ਅਸੀਂ ਕੋਟਲੀ ਵਾਲੇ ਨਹੀਂ ਆਉਂਦੇ।
ਬਾਈ ਯਾਰ। ਐ ਤਾਂ ਉਹਦਾ ਘਰ ਵੀ ਹੈਗਾ, ਫਿਰ ਐ ਅਸੀਂ ਕਿਵੇਂ ਜਾਈਏ?
ਜਦੋਂ
ਫਿਰ ਤੁਸੀਂ ਮੱਲਣ ਤੋਂ ਆ, ਆਹ ਭਲਾਈਆਂ ਵਾਲੇ ਤੋਂ
ਜਥੇਬੰਦੀ ਦਾ ਕੋਈ ਸਿਸਟਮ ਹੈ,
ਫੈਸਲਾ ਆਉਂਦਾ
ਆ,
ਜਥੇਬੰਦੀ
ਉਦੋਂ ਬਾਹਰ ਵੀ ਜਾਂਦੇ
ਉਹ
ਦਾ ਰੂਲ ਹੈ।
ਆ।
ਸਾਡਾ
ਬਾਈ ਬਹਿਸ ਕੀਤੀ ਆ, ਕੋਈ
ਇੱਥੇ
ਕੋਟਲੀ ਪਿੰਡ
ਫਾਇਦਾ
ਆਪਣੀ ਯੂਨੀਅਨ ਹੈ, ਜਥੇਬੰਦੀ ਹੈ, ਇੱਕ ਹਿੱਸਾ ਇੱਕ ਭਾਈਚਾਰੇ ਦੀ ਸਾਂਝ ਆ ਜਥੇਬੰਦੀ, ਲੋਕਾਂ ਦੀ
ਅੱਜ 1 ਕਰੋੜ ਰੁਪਿਆ, 1 ਕਰੋੜ ਰੁਪਏ ਦੇ ਨੀਂਹ ਪੱਥਰ ਰੱਖ ਗਿਆ।
ਇਹੀ ਰਹਿ ਜੂ ਪੱਲੇ, ਜ਼ਮੀਨ ਤਾਂ ਨਹੀਂ
ਸਾਂਝ ਆ, ਲੋਕਾਂ ਦੇ ਮੁੱਦੇ ਆ।
1
ਰਹਿਣੀ ਫਿਰ,
ਅੱਜ
ਕਰੋੜ ਰੁਪਏ ਦਾ
ਆਹੀ ਪੱਲੇ ਰਹਿ ਜੂਗਾ,
ਲੋਕਾਂ ਦੇ ਮੁੱਦੇ ਗੱਲ ਸੁਣਨ ਨੂੰ ਤਿਆਰ ਨਹੀਂ ਡਿੰਪੀ
ਕੀ
ਇਹ ਜ਼ਮੀਨ ਨਹੀਂ ਰਹਿਣੀ।
ਢਿੱਲੋਂ, ਜਿਹੜਾ ਆਂਹਦਾ ਸੀ ਮੈਂ ਲੋਕਾਂ ਦਾ ਹਮਦਰਦੀ ਆ।
ਨਹੀਂ ਜ਼ਮੀਨ ਆ। ਗਰਾਊਂਡ ਕਾਹਦੇ ਵਾਸਤੇ ਬਣੂਗਾ?
ਇਹ ਤੁਸੀਂ ਫੇਰ
ਗਰਾਊਂਡ ਕਾਹਦੇ ਵਾਸਤੇ ਬਣਾਉਣੇ ਆ?
ਗਰਾਊਂਡ ਤਾਂ ਜੀ ਬੱਚਿਆਂ ਵਾਸਤੇ ਬਣ ਰਿਹਾ।
ਗਰਾਊਂਡ ਕਾਹਦੇ ਵਾਸਤੇ ਕੱਲਾ ਗਰਾਊਂਡ ਨੂੰ ਚੱਟ
ਨਾ
ਤੁਸੀਂ
ਲਿਓ।
ਸੁਣ ਲੈ ਤੂੰ ਆਦਾ ਮੁੱਦਾ ਹੈ ਨਹੀਂ ਜੌਂਦ ਦਾ।
ਤਾਂ ਉਮਰ ਲੰਘ ਗਈ ਯਾਰ ਬਾਈ।
ਸੁਣ ਲਾ ਮੇਰੀ ਗੱਲ ਇੱਕ ਮਿੰਟ ਸੁਣ ਲਾ, ਤੂੰ ਤਾਂ ਸੁਣ ਲਾ, ਸੁਣ ਲਾ।
ਯਾਰ, ਗਿੱਦੜਬਾਹੇ ਦਾ ਮਸਲਾ ਨਹੀਂ ਵੀਰੇ ਉਹ, ਤੁਸੀਂ ਜਾਓ ਬਾਹਰ ਚੋਂ ਤੇ ਚੱਕ ਲਓ ਯਾਰ ਬਾਈ।
ਚੌਂਕੇ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ ਤੇ ਸਾਰਿਆਂ ਦੇ ਕੁੱਟ ਕੁੱਟ ਕੁੱਟ
ਚੌਂਕਾ ਗਿੱਦੜਬਾਹਾ ਪਿੰਡ ਦਾ ਨਹੀਂ, ਹਲਕੇ ਦਾ ਪਿੰਡ ਨਹੀਂ ਗਿੱਦੜਬਾਹੇ ਦਾ।
ਤੁਹਾਡੇ ਕਿੰਨੇ ਟੀਚਰਾਂ ਦੇ ਪੋਸਟਾਂ ਹੈ ਨਹੀਂ ਹੈ ਸਕੂਲ
ਕੁੱਟ ਕੇ ਉਹਨਾਂ ਦੇ ਮੋਰ ਛਾਂਗ ਤੇ।
ਆ ਕਹੀ ਅਸੀਂ ਇੰਗਲਿਸ਼ ਦਾ
'ਚ। ਹਾਂ, ਇਹਨਾਂ
ਪ੍ਰਿੰਸੀਪਲ
ਟੀਚਰ ਖਾਲੀ ਅਸੀਂ
ਤੇ ਪੋਸਟਾਂ
ਇੱਥੇ ਨਹੀਂ,
ਮੰਗ ਰੱਖੀ ਅੱਜ, ਅਸੀਂ ਕਹੀ ਆ
ਕਿੱਧਰ ਗਈਆਂ? ਤੁਸੀਂ ਇਹ ਪੋਸਟਾਂ ਕਿਉਂ ਨਹੀਂ ਪੂਰੀਆਂ ਕਰਦੇ?
ਪ੍ਰਿੰਸੀਪਲ ਇੱਥੇ ਨਹੀਂਗਾ।
ਹੈ ਯਾਰ, ਕਮਾਲ ਦੀ ਹੋ ਗਈ ਗੱਲ।
ਪੂਰੀ ਕਰਾ ਰਹੇ ਆ। ਇੱਥੇ ਇੰਗਲਿਸ਼ ਦਾ ਟੀਚਰ ਹੈ ਨਹੀਂ, ਅਸੀਂ ਕਿਹਾ ਰੱਖ ਕੇ ਜਾ
ਇੱਕ ਡਿੰਪੀ ਦੇ ਮਗਰ ਲਾ ਕੇ ਪੋਸਟਾਂ ਸਕੂਲ 'ਚ
ਨਹੀਂ,
ਜਮਾ
ਹੋਣ
ਹੱਕ ਸੀ ਉਹਦਾ ਗੱਲ ਸੁਣਨ
ਨਹੀਂ ਬਾਬਾ
ਤੇ ਰੰਗ ਦੇ ਕੇ ਤੇ
ਦਾ। ਮੰਗਾਂ
ਜਮਾ ਨਹੀਂ।
ਸਿੱਖਿਆ ਮਿਲਦੀ ਆ।
ਮੰਨਣੀਆਂ ਨਾ ਮੰਨਣੀਆਂ ਉਹਦੇ ਜਿੰਨੀ ਕੁ ਵੱਸ ਆ। ਉਹ ਮੁੱਖ ਮੰਤਰੀ ਦੇ ਵਿਧਾਨ ਸਭਾ 'ਚ ਜਾ ਕੇ ਕਹਿੰਦਾ ਜੀ ਲੋਕ ਸਾਨੂੰ ਪਿੰਡਾਂ 'ਚ ਗਿਆ ਨੂੰ ਆ ਸਵਾਲ ਕਰਦੇ ਆ, ਮੰਗਾਂ ਲੈ ਕੇ ਆਏ ਅਸੀਂ, ਉਹ ਮੰਗਾਂ ਅਸੀਂ ਆਦੇ ਸੀ ਲਾਵਾਂਗੇ ਬਾਈ, ਉਹ ਤਾਂ ਜਦੋਂ ਕੋਈ ਆਊਗਾ ਲਾ ਲਾਂਗੇ, ਰੱਖਾਂਗੇ ਬਾਈ।
ਤੁਸੀਂ ਜਾਓ ਯਾਰ ਬਾਹਰ ਚ ਧਰਨਾ ਲਾ ਲਓ, ਕੋਈ ਦਿੱਕਤ ਹੀ ਨਹੀਂ। ਰੱਖੋ ਮੁੱਦਾ ਰੱਖੋ, ਕੋਈ ਦਿੱਕਤ ਹੀ ਨਹੀਂ। ਸਾਡਾ ਪਿੰਡ ਦਾ ਬਦਨਾਮ ਕਰੋ।
ਉਹ ਸਾਡੇ ਚਲੋ ਛੋਟੇ ਪਿੰਡ ਦੇ ਵਿੱਚ ਜ਼ਿਲ੍ਹਾ ਪ੍ਰਧਾਨ, ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ, ਸਾਡਾ ਫਰਜ਼ ਹੈ ਉਹਨੇ ਜਦੋਂ ਲਿਖਿਆ ਪ੍ਰੋਗਰਾਮ।
ਸਾਡਾ ਨਸ਼ਾ ਵਿਰੋਧੀ ਕਮੇਟੀ ਬਣੀ ਹੈ 2019 ਚ, ਪਹਿਲਾਂ ਬਣੀ ਹੈ ਨਾ ਨਸ਼ਾ ਵਿਰੋਧੀ ਕਮੇਟੀ, ਨਸ਼ਾ ਵਿਰੋਧੀ ਕਮੇਟੀ ਕੰਮ ਕੀਤਾ ਤੁਹਾਡਾ ਐ। ਫਿਰ ਬਾਈ ਤੁਸੀਂ ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਲਿਆ, ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ ਗੱਲ 'ਚ ਖੜਾ ਉਹ ਦੱਸੇ ਜ਼ਿਲ੍ਹਾ ਪ੍ਰਧਾਨ, ਜਵਾਬ ਦੇਵੇ ਤੇ ਜਵਾਬ ਦੇਵੇ।
ਯਾਰ ਬਾਈ ਯਾਰ ਉਹ ਆ ਦੱਸੋ ਪ੍ਰਧਾਨ ਜੀ ਕਿਹੜੀ ਗੱਲ ਹੈ?
ਕਿੱਥੇ ਖੜਾ ਹੈ?
ਜੈਤੋ ਸੀਆਈ 'ਚ
ਮੋਟਰਸਾਈਕਲ ਹੀ
ਕਿੱਥੇ ਖੜਾ ਹੈ?
ਰਾਤ ਕੱਢੀ ਆ, ਪੁੱਛੋ ਜੈਤੋ ਹੈਗਾ ਪਿੰਡ ਦਾ ਹੈਗਾ ਗਾ, ਨਾ ਜਾਓ।
ਹੈ ਨਹੀਂ ਸਾਡੀ ਯੂਨੀਅਨ ਦਾ ਇੱਥੇ, ਮੋਟਰਸਾਈਕਲ ਹੀ ਹੈ ਨਹੀਂ।
ਮੈਂ ਨਹੀਂ ਜਾਣਾ ਚਾਹੁੰਦਾ
ਉਹ ਬਾਈ ਤੂੰ ਦੱਸ
ਤੁਸੀਂ
ਪਰਸਨਲ ਆ।
ਗੱਲ ਇੱਕ,
ਹੈਗਾ, ਹਾਂ, ਤੁਸੀਂ ਇਹਦਾ ਕੀ ਆਵਾਜ਼ ਉਠਾਈ?
ਅਸੀਂ ਕਿਉਂ ਡਾਈਏ ਯਾਰ, ਪਰਸਨਲ ਜਾਈਏ ਅਸੀਂ ਯਾਰ।
ਤੁਸੀਂ ਇਹਦਾ ਕੀ ਆਵਾਜ਼ ਉਠਾਉਂਦੇ ਆ?
ਤੁਸੀਂ ਉਹ ਆਵਾਜ਼ ਦੱਸੋ ਕਾਰਨ ਕੀ ਹੈ, ਕਿਉਂ ਖੜਾ ਹੋ?
ਉਹ ਚਿੱਟੇ ਦੇ ਮੁੰਡੇ ਤਿੰਨ ਸਵਾਰ ਸੀਗੇ ਉਹਦੇ ਤੇ, ਉਹ ਜੈਤੋ ਸੀਆਈ ਨੇ ਫੜ ਲਏ ਉਹ ਮੋਟਰਸਾਈਕਲ ਦੇ। ਹਾਂ, ਯੂਨੀਅਨ ਦੇ।
ਸਾਡਾ ਹੈਗਾ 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 ਹੈਗਾ
ਆ ਪੁੱਛੋ, ਆ ਪੁੱਛੋ, ਦੱਸੋ ਇੱਥੇ ਦਿਓ।
ਦੱਸ ਪ੍ਰਧਾਨ ਜੀ ਦੱਸੋ
ਹੈਗਾ, ਮੈਂ ਆਪ ਦਾ ਹੈਗਾ ਸੀਗਾ।
ਯੂਨੀਅਨ ਦੇ ਸੀ ਨਾ ਮੋਟਰਸਾਈਕਲ, ਫਿਰ ਉਹਦੇ ਚਿੱਟੇ ਦੇ ਤਿੰਨ ਮੁੰਡੇ ਸਵਾਰ ਸੀ।
ਹਾਂ,
ਆਪਾਂ ਜਥੇਬੰਦੀ ਵਾਲੇ ਮੁੱਦਾ ਪੁੱਛੋ, ਕਲੀਅਰ ਕਰੋ ਗੱਲ ਅੱਜ।
ਕਿਵੇਂ ਗਏ ਆ ਉਹ?
ਉਹ ਮੁੰਡਾ ਗਿਆ ਸੀ ਆਪਣਾ ਹੀ ਯਾਰ, ਮੈਂ ਤੈਨੂੰ ਦੱਸ ਦੂੰਗਾ ਗੱਲ।
ਅੱਛਾ
ਚਿੱਟੇ ਵਾਲੇ ਫੜ ਲਏ, ਪਰਚਾ ਹੋਇਆ ਬਕਾਇਦਾ ਉਹਨਾਂ ਤੇ।
ਬਾਈ ਜੀ
ਕੋਈ ਪਰਚਾ ਨਹੀਂ ਹੋਇਆ, ਕੋਈ
ਅਸੀਂ
ਮੇਰੀ ਗੱਲ ਸੁਣ, ਇੱਕ
ਪਰਚਾ ਨਹੀਂ ਹੋਇਆ,
ਪਿੰਡ ਮੋਟਰਸਾਈਕਲ ਤੇ ਨਹੀਂ ਹੋਇਆ।
ਮਿੰਟ ਇੱਕ ਮਿੰਟ
ਮੈਂ ਕਿਹਾ ਯਾਰ ਕੋਈ ਨਹੀਂ,
ਮੁੰਡਿਆਂ ਦੇ ਵੀ ਨਹੀਂ ਹੋਇਆ,
ਇੱਕ ਮਿੰਟ, ਜੇ ਕੋਈ
ਜਥੇਬੰਦੀ ਦਾ ਦੋ
ਕਿਸੇ ਮੁੰਡੇ ਦੇ ਨਹੀਂ ਹੋਇਆ।
ਪਰਸ, ਇੱਕ ਮਿੰਟ, ਜੇ ਕੋਈ ਮੋਟਰਸਾਈਕਲ
ਮੁੰਡਿਆਂ ਦੇ ਪਰਚਾ ਦਰਜ ਹੈ, FIR ਦਰਜ ਹੈ। ਤੁਹਾਡਾ ਮੁੰਡਾ ਛੱਡਿਆ ਉਹਨਾਂ ਨੇ,
ਮੈਂ ਮਿਲ ਕੇ ਆਇਆ,
ਸ਼ਮਿੰਦਰ ਜੇ ਮੋਟਰਸਾਈਕਲ ਮੰਗ ਕੇ ਲੈ ਗਿਆ ਕੋਈ,
ਅਸੀਂ ਹੱਕ ਦਾ ਨਾਰਾ ਮਾਰਿਆ ਹਾਂ ਦਾ, ਅਸੀਂ ਨਹੀਂ ਜਾਣਾ। ਪੁੱਛੋ, ਮੰਗ ਕੇ ਨਹੀਂ ਪੋਤਰਾ ਸੀ ਇਹਦਾ ਯਾਰ, ਕਿਉਂ ਜਾਂਦੇ ਹੋ ਪਰਸਨਲ?
ਯਾਰ ਮੇਰੀ ਇਹ ਗੱਲ ਇੱਕ ਸੁਣ ਤਾਂ ਲੈ, ਪੁੱਛਾਂਗੇ, ਪੁੱਛ ਲਾਂਗੇ ਮੇਰੀ ਬਾਈ ਜੀ ਕੋਈ ਨਹੀਂ ਕੱਟਦੇ।
ਪੁੱਛੋ ਪ੍ਰਧਾਨ ਕੋਲੇ ਖੜਾ, ਪੁੱਛੋ। ਆਹ ਗੱਲ ਕੱਟਣਾ ਦਿਓ ਮੀਡੀਆ ਵਾਲਿਓ, ਪੁੱਛੋ ਪ੍ਰਧਾਨ ਨੂੰ ਕਿ ਪੋਤਰਾ
ਇੱਕ ਮਿੰਟ
ਮੈਂ ਗੱਲ ਸੰਖੇਪ ਚ ਕਰੂੰਗਾ ਗੱਲ ਪੂਰਾ ਪਰਦਾ ਚੱਕੂ।
ਸੀਆਈ ਜੈਤੋ ਜਾ ਕੇ ਗੱਲ ਕਰ।
ਹੈਗੇ ਸੀ ਮੁੰਡੇ ਸੀਗੇ, ਮੈਂ
ਕੌਣ ਸੀ?
ਸੁਣ ਗੱਲ ਸੁਣ ਲਾ
ਆਪਦਾ ਮੁੰਡਾ ਦੱਸੂਗਾ, ਮੈਂ ਲੁਕੋ ਕੇ ਰੱਖਦਾ ਐ? ਕਿਹੜਾ ਮੇਰੇ ਤੇ ਦਾ ਪਾਈ ਆਉਣਾ ਹੋਰ ਦਵਾ ਕੀ ਪਾਈ ਮੈਂ
ਦਬਾਅ ਨਹੀਂ ਪਾਉਂਦਾ ਮੈਂ ਗੱਲ ਵੀ ਤੁਸੀਂ ਡਿੰਪੀ ਕਿਹਨੂੰ ਘੇਰ ਲੈਂਦੇ ਹੋ ਜਾ ਕੇ?
ਯਾਰ ਬਾਈ, ਡਿੰਪੀ ਸਰਕਾਰ ਦਾ ਨੁਮਾਇੰਦਾ
ਆਪਦੀਆਂ ਆਪਾਂ ਲਗਾਉਣੇ ਆ ਯਾਰ ਬਾਈ।
ਤੇ ਸਾਡਾ ਡਿੰਪੀ ਵਾਲੇ ਨੇ ਵਰਤਾਏ ਆ, ਸਾਡੇ ਇੱਥੇ ਇਹਨਾਂ ਲੋਕਾਂ ਨੇ ਵਰਤਾਏ ਨਸ਼ੇ,
ਹੈ।
ਉਹ ਗੱਲ ਦਾ ਜਿਹੜੀ ਆ ਗੱਲ ਇਹ ਤਾਂ ਸੁਣ ਲਾ,
ਇਹਨਾਂ ਲੋਕਾਂ ਨੇ ਵਰਤਾਏ ਆ।
ਸੁਣ ਲੈ, ਦੱਸ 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 ਦੱਸ
ਹੱਕ ਦਾ ਨਾਰਾ ਲੈ ਕੇ ਆਇਆ, ਗੱਲ ਤਾਂ ਕਰ ਉਹਦੇ ਨਾਲ।
ਚੱਲ ਚੱਲ ਦੱਸੋ
ਦੱਸ।
ਪੁੱਛੋ ਉਹਨੂੰ ਪ੍ਰਧਾਨ ਨੂੰ, ਆਪਦੇ ਨੂੰ, ਤੁਹਾਡੇ ਪ੍ਰਧਾਨ ਨੂੰ ਪੁੱਛੋ ਬਾਬਾ।
ਹਾਂ ਹਾਂ, ਪ੍ਰਧਾਨ ਨੂੰ ਪੁੱਛ, ਕੀ ਪੁੱਛਣਾ ਉਹਨੂੰ?
ਤੁਸੀਂ ਪੁੱਛੋ, ਮੈਂ ਤਾਂ ਗੱਲ ਦੱਸ ਦਿਓ, ਜਵਾਬ
ਮੈਂ ਕੀ ਪੁੱਛਣਾ ਉਹਨੂੰ? ਅਸੀਂ ਤਾਂ
ਓ ਯਾਰ ਅਸੀਂ
ਦੇਵੇ।
ਰੋਜ਼ ਇਕੱਠੇ ਰਹਿੰਦੇ ਆ।
ਪ੍ਰਧਾਨ ਦੱਸ ਰਿਹਾ ਵੀ ਫੜਿਆ ਮੋਟਰਸਾਈਕਲ
ਮੈਂ ਦੱਸ ਰਿਹਾ ਯਾਰ, ਫੜੇ
ਕਿਹਦਾ ਮੋਟਰਸਾਈਕਲ ਸੀ? ਯੂਨੀਅਨ ਦਾ ਮੋਟਰਸਾਈਕਲ ਸੀ।
ਯੂਨੀਅਨ ਦਾ ਮੋਟਰਸਾਈਕਲ,
ਹਾਂ
ਬੰਦੇ ਕੌਣ ਸੀ? ਚਿੱਟੇ ਵਾਲੇ ਸੀ।
ਚਿੱਟੇ ਵਾਲੇ ਸੀ। ਚਿੱਟਾ ਆਇਆ ਕਿੱਥੋਂ ਐ?
ਫਿਰ ਕਿੱਥੋਂ ਆਇਆ?
ਚਿੱਟਾ ਆਇਆ
ਤੁਹਾਡੇ ਕੋਲੋਂ
ਉਹ ਯਾਰ ਯੂਨੀਅਨ ਵਾਲੇ ਨੁਮਾਇੰਦੇ ਦਾ ਮੋਟਰਸਾਈਕਲ ਭਜਾਈ ਫਿਰਦੇ
ਕਿੱਥੋਂ ਸਰਕਾਰਾਂ ਤੋਂ?
ਵਕਾਉਂਦੀ ਆ ਥਾਂ ਥਾਂ,
ਆ ਚਿੱਟੇ ਵਾਲੇ।
ਯਾਰ ਐਵੇਂ ਭਜਾਈ ਫਿਰਦੇ, ਅਸੀਂ
ਬੰਦੇ ਮਰੀ ਜਾਂਦੇ ਆ।
ਆਇਆ ਕਿੱਥੋਂ ਆਇਆ?
ਚਿੱਟਾ ਵੇਚਦੇ ਆ, ਅਸੀਂ ਚਿੱਟਾ ਵੇਚਦੇ ਆ ਯੂਨੀਅਨ ਵਾਲੇ।
ਚਿੱਟਾ ਥਾਂ ਥਾਂ ਬਣੀ ਜਾਂਦਾ ਯਾਰ, ਸਰਕਾਰ ਲੱਗੀ ਹੋਈ ਹੈ, ਯੁੱਧ ਨਸ਼ਾ ਵਿਰੁੱਧ ਚਲਾ ਰੱਖਿਆ।
ਉਹ ਯੂਨੀਅਨ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਆ, ਅਸੀਂ ਚਿੱਟੇ ਦੇ ਵਪਾਰੀ ਆ।
ਅਸੀਂ ਕਮੇਟੀ ਬਣਾਈ ਆਪਦੇ ਦਮ ਤੇ, ਬੰਦ ਕੀਤਾ ਸੀ ਨਸ਼ਾ ਬਾਈ, ਠੀਕ ਹੈ।
ਨਹੀਂ ਬਿੱਟੂ, ਇਹ ਗੱਲ ਇਹ ਆ, ਮੇਰੀ ਗੱਲ ਸੁਣੋ,
ਨਹੀਂ ਸ਼ੋਕੀ ਤੂੰ ਦੱਸ ਅਸੀਂ ਚਿੱਟੇ ਵਾਲੇ ਆ?
ਤੇ ਫਿਰ ਆਪਣੇ ਤਾਂ ਬੱਚੇ ਵੇਚੀ ਜਾਂਦੇ ਆ ਯਾਰ, ਕੀ ਕਰੀਏ ਅਸੀਂ?
ਮੈਨੂੰ 5 ਸਾਲ ਹੋ ਗਏ ਕੰਮ ਕਰਦੇ ਨੂੰ। ਸ਼ਮਿੰਦਰ ਤੂੰ ਦੱਸ, ਉਂਗਲ ਕਰ, ਅਸੀਂ ਚਿੱਟੇ ਵਾਲੇ ਆ ਬਾਈ ਯਾਰ? ਤੂੰ ਆ
ਅਸੀਂ ਤੁਹਾਨੂੰ ਕਿਹਾ ਉਹ
ਪ੍ਰਧਾਨ ਸਾਹਿਬ ਇੱਕ ਮਿੰਟ,
interview
ਭਰਾਵਾ, ਅਸੀਂ ਤਾਂ ਗੱਲ ਤੁਹਾਨੂੰ ਦੱਸਦੇ ਵੀ ਤੁਸੀਂ ਉਹਦੇ ਮੁੱਦੇ ਤੇ ਵਿਰੋਧ ਕਰਦੇ ਹੋ।
ਇਹ ਗੱਲ ਹੈ, ਤੁਸੀਂ ਇੱਕ ਮਿੰਟ, ਤੁਸੀਂ ਇਹਨੂੰ ਨਾਮ ਇੱਕ ਮਿੰਟ ਭਕਾਓ।
ਉਹਦੇ ਮੁੱਦੇ ਤੇ ਨਹੀਂ, ਅਸੀਂ
ਅਸੀਂ ਆਣੇ ਵੀ ਆਪਾਂ ਵੀ
ਤੁਹਾਡੇ
ਉਹਦੇ ਮੁੱਦੇ ਤੇ
ਦੋਸ਼ੀ ਹੈ ਬਾਬਾ,
ਪੱਖ 'ਚ ਵੀ ਇਹਨੇ ਗੱਲ ਕੀਤੀ ਆ।
ਤੂੰ ਕਿੰਨੀਆਂ
ਬਾਬਾ
ਉਹ ਯਾਰ ਮੈਂ ਆਦਾ ਹੱਕ
ਪਾਰਟੀਆਂ ਬਦਲੀਆਂ? ਕਿੰਨੀਆਂ ਪਾਰਟੀਆਂ
ਚਿੱਟੇ ਯਾਰ।
ਪਾਰਟੀ ਇਹ ਗਾਂ
ਕਿਹਨੇ
ਤੂੰ
ਗੱਲ ਵਧਾਉਣ ਲੱਗਿਆ।
ਕਿਹੜੀਆਂ ਇੱਥੇ ਪਾਰਟੀਆਂ ਦੀ ਗੱਲ ਕਰਨਾ ਹੈ?
ਕਿੰਨੀਆਂ ਪਾਰਟੀਆਂ ਬਦਲੀਆਂ ਤੂੰ? ਹਾਂ, ਪਾਰਟੀਆਂ ਦੀ ਗੱਲ ਕਰਨਾ ਹੈ ਅਸੀਂ।
ਪਾਰਟੀਆਂ ਦੀ ਗੱਲ ਕਰਨਾ ਹੈ, ਫਿਰ ਜਥੇਬੰਦੀ ਦੀ ਗੱਲ ਨਹੀਂ।
ਅਸੀਂ ਇੱਕ ਪਾਰਟੀ ਖੜੇ ਆ, ਅਸੀਂ ਯੂਨੀਅਨ 'ਚ ਖੜੇ ਆ, ਤੂੰ ਕਿੰਨੀਆਂ ਪਾਰਟੀਆਂ ਬੜੀਆਂ?
ਓ ਯਾਰ, ਪਾਰਟੀਆਂ ਦਾ ਮਸਲਾ ਹੀ ਨਹੀਂ ਯਾਰ, ਪਾਰਟੀਆਂ ਦਾ
ਝੂਠ ਬੋਲ ਲਿਆ। 8 ਕਿੱਲੇ ਜ਼ਮੀਨ ਤੂੰ ਪੈਸੇ ਲੈ ਕੇ ਤੂੰ ਮੁੱਕਰਿਆ ਮਾਜਨਾ ਤੋਂ।
ਬਾਈ ਇਹ ਦੀ ਲੜਾਈ ਆ।
ਤੂੰ
ਹਾਂ, ਤੂੰ ਦਵਾ ਦੀ, ਆ ਜੀ ਦਵਾ ਦੀ।
ਮਾਰਦਾ, ਤੂੰ ਕਿੱਥੇ ਖੜਾ?
ਇਹਨਾਂ ਗੱਲਾਂ ਦਾ
ਤੇ ਤੂੰ ਵਾਲਾ ਸਾਡੇ ਪਿੰਡ ਆ ਕੇ ਅੱਗ ਪਾਉਣਾ ਤੂੰ ਸਾਡੇ ਪਿੰਡ ਆ ਕੇ
ਉਹ ਜ਼ਮੀਨ ਅੱਜ ਵੀ ਯੂਨੀਅਨ ਖੜੀ ਹੈ, ਜ਼ਮੀਨ ਉਹਦੀ
ਅਸੀਂ ਇਸੇ ਚੀਜ਼ ਤੋਂ ਡਰਦੇ ਸੀ।
ਤੇਰਾ ਕੀ ਆ?
ਅਸੀਂ ਕੋਟਲੀ
ਤੇਰਾ ਸਾਡੇ ਪਿੰਡ ਰੋਲ ਕੀ ਹੈ?
ਰੋਲ ਮੇਰਾ ਹੈਗਾ।
ਕੀ ਰੋਲ ਆ ਤੇਰਾ?
ਹੈਗਾ।
ਤੂੰ ਆਪਦੇ ਪਿੰਡ ਕਰ, ਤੂੰ ਆਪਦੇ ਪਿੰਡ ਕਰ।
ਬਾਬਾ, ਫਿਰ ਤੂੰ ਆਪਦੇ ਪਿੰਡ ਜਾ ਵੜ ਯਾਰ, ਆਪਦੇ ਪਿੰਡ
ਅਸੀਂ ਤੈਨੂੰ, ਸਾਡਾ ਪ੍ਰਧਾਨ ਆ ਖੜਾ।
ਆ ਖੜਾ ਕਰ
ਅਸੀਂ
ਓ ਯਾਰ, ਤੂੰ ਵੀ ਆਪਦੇ ਪਿੰਡ ਕਰੋ।
ਆਦੇ ਡਿੰਪੀ ਖੜਾ ਨਹੀਂ।
ਤਕਰਾਰ ਬਾਜੀ ਨਹੀਂ ਬਾਈ ਜੀ, ਅਸੀਂ ਨਹੀਂ ਖੜਨ ਦਿੱਤਾ, ਅਸੀਂ ਨਹੀਂ ਖੜਨ ਦਿੱਤਾ।
ਭਾਈਚਾਰਾ ਨਾ ਸਾਂਝ ਤੋੜੋ, ਭਾਈਚਾਰੇ ਦੀ ਸਾਂਝ ਨਾ ਤੋੜੋ।
ਡਿੰਪੀ ਦੇ ਬਾਹਰ ਚ ਜਾਓ, ਸਾਡਾ ਕੋਟਲੀ ਪਿੰਡ ਹੈ,
ਪਿੰਡਾਂ ਦੇ ਵਿੱਚ ਤੁਸੀਂ ਵੀ ਰਹਿਣਾ, ਸਾਰਿਆਂ ਨੇ ਰਹਿਣਾ।
ਸਾਡਾ ਕੋਟਲੀ ਪਿੰਡ ਆ ਬਾਈ ਜੀ, ਅਸੀਂ ਕੋਟਲੀ ਨੂੰ ਬਦਨਾਮ ਨਹੀਂ ਹੋਣ ਦੇਣਾ।
ਜ਼ਮੀਨਾਂ ਆਪਣੀਆਂ ਵੀ ਆ, ਜ਼ਮੀਨਾਂ ਸਾਰਿਆਂ ਦੀਆਂ, ਸਭ ਦੀਆਂ ਜਾਣਗੀਆਂ, ਪਰ ਪੋਲੀਟੀਕਲ ਸਰਕਾਰ ਦਾ ਸਿਸਟਮ ਆ, ਸਦਾ ਸਰਕਾਰਾਂ ਨਹੀਂ ਰਹਿੰਦੀਆਂ।
ਹੈਗੀਆਂ ਬਿਲਕੁਲ ਹੈਗੀਆਂ। ਡਿੰਪੀ ਦੇ ਬਾਹਰ ਚ ਜਾ ਕੇ ਧਰਨਾ ਲਾ ਲਓ, ਕੋਈ ਇਤਰਾਜ਼ ਨਹੀਂ।
ਪਰ ਪਿੰਡਾਂ ਦੇ ਵਿੱਚ ਭਾਈਚਾਰਾ ਸਾਂਝ ਨਾ ਤੋੜੋ,
ਮੁੱਖ ਮੰਤਰੀ ਦੇ ਬਾਹਰ ਚ ਜਾ ਕੇ ਧਰਨਾ ਲਾ ਲਓ।
ਓਏ ਅਸੀਂ ਬਿੱਟੂ ਤੇਰੇ ਨਾਲ ਵੀ ਸਹਿਮਤ ਆ ਬਾਈ, ਅਸੀਂ ਤਾਂ ਇੱਕ ਮਿੰਟ ਅਸੀਂ
ਹਾਂ, ਸਾਂਝ ਨਾ ਤੋੜੋ, ਤੁਸੀਂ ਸਾਡੇ ਭਰਾ ਹੋ।
ਤੁਸੀਂ ਤੋੜ ਰਹੇ ਹੋ ਬਾਈ, ਤੁਸੀਂ ਤੋੜ।
ਨਹੀਂ, ਮੈਂ ਤੋੜ ਰਿਹਾ?
ਉਹ ਬਾਬਾ ਯਾਰ ਗਲਤ ਬੋਲ ਰਿਹਾ।
ਅਸੀਂ ਤਾਂ ਧੁੱਪੇ ਖੜੇ ਆ, ਤੁਹਾਡੀ ਵੇਟ ਕੀਤੀ, ਵੇਟ ਕੀਤੀ, ਮੱਲਣ ਵੀ ਜਾਵਾਂਗੇ, ਮੱਲਣ ਵੀ ਘੇਰਾਂਗੇ।
ਅਸੀਂ ਮਿਹਨਤ ਕੀਤੀ ਹੈ। ਮੱਲਣ ਪਿੰਡ ਜਾਵੜੋ ਬਾਈ, ਅਸੀਂ ਕਹਿੰਦੇ ਸਾਡਾ ਕੋਟਲੀ 'ਚ ਨਾ ਬਦਨਾਮ ਕਰੋ। ਅਸੀਂ ਆਪਦੇ ਕੋਟਲੀ ਨੂੰ ਨਸ਼ਾ ਵਿਰੋਧੀ ਕੋਟਲੀ ਚੋਂ ਲਹਿਰ ਚੱਲੀ ਹੈ, ਗਰਾਊਂਡ ਅਸੀਂ ਬਣਾ ਰਹੇ ਹਾਂ ਆਪਦੇ ਪਿੰਡ।
ਅਸੀਂ ਸਾਨੂੰ ਸੱਦਿਆ ਗਿਆ, ਅਸੀਂ ਤਾਂ ਆਏ ਆ।
ਪਿੰਡ ਦੇ ਵਿੱਚ ਹੁਣ ਦੇਖੋ ਐਡਾ ਤਕੜਾ ਗਰਾਊਂਡ
ਆ ਛੋਟੀ ਉਮਰਾਂ ਦੇ ਸਰਪੰਚ ਅਸੀਂ ਬਣਾਏ ਆਪਦੇ ਪਿੰਡਾਂ ਦੇ। ਆ ਖੜਾ ਸਰਪੰਚ
ਗਰਾਊਂਡ ਮਾਰ ਰਿਹਾ ਪਿੰਡ 'ਚ, ਬਹੁਤ ਵੱਡਾ ਗਰਾਊਂਡ ਮਾਰ ਰਿਹਾ ਹੈ ਤੇ ਬੱਚੇ ਨਸ਼ਿਆਂ ਤੋਂ ਦੂਰ ਨਾ ਹੋਣਗੇ।
ਬਹੁਤ ਵਧੀਆ, ਬਹੁਤ ਵਧੀਆ,
ਉਹ ਐਪਰੀਸ਼ੀਏਟ ਵੀ ਕਰ ਗਿਆ ਬਹੁਤ ਚੀਜ਼ਾਂ ਤੋਂ ਵੀ MLA ਸਾਹਿਬ ਗਰਾਊਂਡ ਬਣਾ ਰਹੇ ਹੋ ਤੁਸੀਂ।
ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਵਧੀਆ
ਆ ਸਾਡੇ ਛੋਟੀ ਉਮਰ ਦੇ ਸਰਪੰਚ ਬਣਾਏ ਅਸੀਂ। ਕਿਉਂ ਬਣਾਏ ਆ? ਵੀ ਯੂਥ ਨਸ਼ਿਆਂ ਤੋਂ ਬਚੇ, ਯੂਥ ਗਰਾਊਂਡਾਂ 'ਤੇ ਜਾਵੇ।
ਬਿਲਕੁਲ।
ਅਸੀਂ ਇਹਨਾਂ ਗੱਲਾਂ ਨੂੰ ਤਾਂ ਮੁੰਡੇ ਨੌਜਵਾਨ ਅੱਗੇ ਲੈ ਕੇ ਰਹੇ ਹਾਂ ਬਾਈ ਆਪ ਯਾਰ। ਅਸੀਂ ਹੁਣ ਇਹ ਬਜ਼ੁਰਗਾਂ ਦਾ ਮਸਲਾ ਹੈ, ਮੈਨੂੰ ਕਹਿੰਦੇ ਵੀ ਗਰਾਊਂਡ ਦਾ ਸਾਨੂੰ ਕੀ ਫਾਇਦਾ?
ਆ ਸ਼ਮਿੰਦਰ,
ਤੁਹਾਨੂੰ ਨਹੀਂ ਫਾਇਦਾ ਬਾਬਿਓ, ਜਿਹੜੇ ਤੁਹਾਡੇ ਬੱਚੇ ਆ ਉਹਨਾਂ ਨੂੰ ਫਾਇਦਾ।
ਇਹ ਨਹੀਂ ਆਖਿਆ ਗਰਾਊਂਡ ਦਾ ਉਦਘਾਟਨ ਹੋਵੇ, ਗਰਾਊਂਡ ਜ਼ਰੂਰੀ ਹੈ। ਜੇ ਗਰਾਊਂਡ ਹੋਣਗੇ ਤਾਂ ਨਸ਼ਾ ਬਚੂਗਾ, ਬਿਲਕੁਲ ਜ਼ਰੂਰੀ ਹੈ ਗਰਾਊਂਡ।
ਤੇ ਸਕੂਲ 'ਚ ਬੱਚੇ ਪੜ੍ਹਨੇ ਆ ਯਾਰ, ਤੱਪੜਾਂ ਤੇ ਤੁਸੀਂ ਉਮਰ 'ਚ ਬੈਠੇ ਹੋ, ਤੁਸੀਂ ਤੱਪੜਾਂ ਤੇ ਬੈਠ ਕੇ ਪੜ੍ਹੇ ਹੋ।
ਪਰ ਅਸੀਂ ਆਦੇ ਆ
ਅੱਜ ਫਰਨੀਚਰ ਮਿਲਿਆ, ਅੱਜ ਆ ਸਾਡਾ ਪਹਿਲੀ ਵਾਰੀ ਹੈ 40 ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰੀ ਸਾਡੇ ਸਕੂਲ 'ਚ ਐਨੂਅਲ ਫੰਕਸ਼ਨ ਕਰਾਇਆ ਕਿਸੇ ਸਰਕਾਰੀ ਸਕੂਲ 'ਚ, ਪ੍ਰਾਈਵੇਟਾਂ 'ਚ ਹੁੰਦੇ ਆ ਨਾ।
ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਬਚਣਗੇ, ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਰਹਿਣਗੇ।
ਅਸੀਂ ਚਾਹੁੰਦੇ ਹਾਂ ਸਾਡੇ ਸਕੂਲਾਂ ਦੇ ਬੱਚੇ ਸਟੇਜਾਂ ਤੇ ਪਰਫਾਰਮ ਕਰਨ, ਉਹਨਾਂ ਦਾ ਮਨੋਬਲ ਵਧੇ, ਉਹਨਾਂ ਦਾ ਕੌਨਫੀਡੈਂਸ ਵਧੇ। ਇਹ ਉਹ ਸਕੂਲ ਆ ਸਾਡਾ ਕੋਟਲੀ ਵਾਲਾ। ਇਸ ਗਰਾਊਂਡ 'ਚੋਂ ਸਾਡੀ ਕਮੇਟੀ ਬਣੀ ਸੀਗੀ, ਜਿੱਦੇ ਪਹਿਲੇ ਦਿਨ ਜੈਤੋ ਦੇ ਬੰਦਿਆਂ ਨੇ, ਸੀਆਈ ਵਾਲੇ ਨੇ ਸਾਡੇ ਪਿੰਡ ਦੇ ਮੁੰਡੇ ਫੜ ਲਏ ਸੀਗੇ ਤੇ 3 ਦਿਨਾਂ ਬਾਅਦ ਛੱਡਤੇ ਸੀਗੇ, ਉਹ ਥਾਣੇ ਦਾ ਰਿਟਾਇਰ ਹੋ ਗਿਆ।
ਤੇ ਇੱਕ ਗੱਲ ਹੋਰ ਹੈ, ਉਦੋਂ ਇਹ ਗੱਲ ਬਿੱਟੂ ਸੱਚਾਈ ਹੈ, ਕਿਸੇ ਜਥੇਬੰਦੀ ਨੇ ਸਾਡਾ ਸਾਥ ਨਹੀਂ ਦਿੱਤਾ।
ਉੱਥੋਂ ਕਮੇਟੀ ਚਲਾਈ ਅਸੀਂ, ਨਹੀਂ ਦਿੱਤਾ, ਆਪਦੇ ਦਮ ਤੇ ਚਲਾਇਆਗਾ
ਕਿੱਥੇ ਨਹੀਂ ਦਿੱਤਾ ਬਾਈ, ਕਿੱਥੇ ਨਹੀਂ ਦਿੱਤਾ?
ਉਹ ਉਸ
ਯਾਰ ਉਹਨਾਂ ਦਿਨਾਂ 'ਚ।
ਨਹੀਂ ਵੀਰੇ, ਜਥੇਬੰਦੀ ਕੌਣ ਹੈ?
ਜਥੇਬੰਦੀ ਉਹਦਾ ਸਾਥ ਕੀ ਦੇਊਗੀ?
ਜਥੇਬੰਦੀਆਂ ਤਾਂ ਸੰਘਰਸ਼ ਕਰਕੇ ਕਰ ਸਕਦੇ ਨੇ, ਸਰਕਾਰਾਂ ਤੋਂ ਮਿੱਠਾ ਬਣਾ ਸਕਦੀਆਂ।
ਮੈਂ ਤੁਹਾਡੀ ਗੱਲ ਹੁਣ ਜਿੱਥੇ
ਅਸੀਂ ਉਹਦਾ ਸਾਥ ਕੀ ਦੇਵਾਂਗੇ?
ਜਥੇਬੰਦੀ ਕੋਲੇ ਕਿਹੜਾ ਫੰਡ ਆ ਜਿਹੜਾ ਸਾਥ ਦੇ ਦੇ?
ਇੱਕ ਫੰਡ ਨਹੀਂ, ਅਸੀਂ
ਮੈਨੂੰ ਐਂ ਦੱਸ ਦਿਓ ਕਿੱਥੇ ਨਹੀਂ ਖੜੇ।
ਤੁਹਾਡਾ ਪਿੰਡ ਬੰਦਾ ਨਹੀਂ ਮਾਰਿਆ ਪਿਸਤੌਲ ਮਾਰ ਕੇ?
ਆ ਖੜਾ, ਆ ਖੜਾ, ਖੜਾ ਅਸੀਂ।
ਅਸੀਂ ਉਹਦੇ ਹੱਕ 'ਚ ਆਵਾਜ਼ ਚੱਕੀ ਐ, ਅੱਜ ਵੀ ਆਦੇ ਆ ਉਹਨੂੰ ਨੌਕਰੀ ਮਿਲੇ, ਡਿੰਪੀ ਢਿੱਲੋਂ ਨੌਕਰੀ ਦੇ ਕੇ ਜਾਵੇ ਮੁੰਡੇ ਨੂੰ।
ਉਹ ਜਿਉਂਦਾ ਖੜਾ ਬਾਬਾ, ਜਿਉਂਦਾ ਖੜਾ। ਉਰੇ ਆ ਬਾਬੇ, ਉਰੇ ਆ, ਉਰੇ ਆ। ਉਹ ਬੰਦਾ ਮਰਿਆ ਨਹੀਂ ਬਾਈ, ਉਹ ਜਿਉਂਦਾ ਖੜਾ, ਜਿਉਂਦਾ ਖੜਾਗਾ।
ਆ ਬਈ ਕਿੱਥੇ ਉਹਦੀ ਆਵਾਜ਼ ਚੱਕੀ ਐ?
ਆ ਉਰੇ ਆ।
ਆ ਸੇ ਆ ਬੱਬੇ ਸੱਦ ਆ, ਆ ਜਾ।
ਐਵੇਂ ਯਾਰ ਝੂਠ ਬੋਲੀ ਜਾਂਦਾ ਤੂੰ ਆ ਕੇ ਯਾਰ ਦੂਜੇ ਪਿੰਡੋਂ। ਆ ਖੜਾ ਜਿਉਂਦਾ ਜਾਗਦਾ।
ਕਿਉਂ ਬਾਈ, ਆਵਾਜ਼ ਚੱਕੀ ਨਹੀਂ ਤੇਰੇ ਹੱਕ 'ਚ, ਚੱਕੀ ਦੀ ਆਵਾਜ਼।
ਐ ਯਾਰ ਨਹੀਂ ਨਹੀਂ, ਉਹ ਯਾਰ ਤਾਂ ਮਾਰੀ ਗਿਆ ਲੈ, ਫਿਰ ਇਹਨੂੰ ਪਾਸੇ ਕਰੋ ਨਾ।
ਉਹਨੂੰ ਨਹੀਂ ਪਤਾ, ਉਹਨੂੰ ਨਹੀਂ ਪਤਾ।
ਇਹੀ ਤਾਂ ਮਾਹੌਲ ਖਰਾਬ ਕਰਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ।
ਇੱਕ ਮਿੰਟ ਇੱਧਰ ਆ ਬਾਈ, ਇੱਕ ਮਿੰਟ। ਬੁਲਾਈ ਸ਼ੋਕੀ, ਸ਼ੋਕੀ ਬੁਲਾਈ ਮੜਾ ਜਾ। ਸ਼ੋਕੀ ਉਰੇ ਆ ਬਾਈ, ਛੋਟੇ ਭਰਾ ਉਰੇ ਆ,
ਬਾਬਾ ਪਲੀਜ਼ ਮਿਹਨਤ ਆ ਸਾਡੀ, ਸਾਡੇ ਆਪਣਾ ਪਿੰਡ ਨਾ ਖਰਾਬ ਕਰੋ।
ਉਰੇ ਆ। ਆ ਸੁਣ ਜੱਸ, ਇਹ ਭਰਾ ਦੇ ਹੱਕ 'ਚ ਇਹਦੇ ਫਾਇਰ ਵੱਜਿਆ ਸੀ। ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ ਸੀ, ਇੱਕ ਠੋਕ ਕੇ ਆਦੇ ਆ। ਇਹਦੇ ਫਾਇਰ ਵੱਜਿਆ, ਭਰਾ ਦੇ ਹੱਕ 'ਚ ਆਵਾਜ਼ ਚੱਕੀ, ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਡਿੰਪੀ ਢਿੱਲੋਂ ਨੂੰ ਅੱਜ ਵੀ ਆਦੇ ਲੋਕਾਂ ਦਾ ਹਮਦਰਦੀ ਹੈ ਨਾ, ਇਸ ਬੰਦੇ ਨੂੰ ਨੌਕਰੀ ਦੇ। ਇਹ ਜਿਹੜੇ ਲੜਾਈ ਲੜੀ, ਇਹਦੇ ਪੱਟ 'ਚ ਫਾਇਰ ਵੱਜਿਆ।
ਮੌਕੇ ਦੀ ਸਮੇਂ ਦੀ ਸਰਕਾਰ ਨੇ ਇਹਦੀਆਂ ਫਾਈਲਾਂ ਦੱਬਦੀਆਂ, ਅਸੀਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦੇ।
ਅੱਜ ਵੀ ਅਸੀਂ ਮੰਗ ਕਰਦੇ ਇਹਦੇ ਲਈ, ਪੁੱਛ ਇਹਨੂੰ ਖੜੇ ਆ ਇਹਦੇ ਨਾਲ।
ਮੌਕੇ ਦੀ ਸਮੇਂ ਦੀ ਸਰਕਾਰ ਨੇ ਸਾਡੀ ਸਰਕਾਰ ਨਹੀਂ ਸੁਣਵਾਈ ਕੀਤੀ, ਸਾਡੀ ਸੁਣਵਾਈ ਮੌਕੇ ਦੇ ਅਫਸਰਾਂ ਨੇ ਕੀਤੀ ਹੈ।
ਤੁਸੀਂ ਰੋਜ਼ ਬਾਈ ਅੱਜ ਤਾਂ ਹੈਗੀ ਆ, ਅੱਜ ਹੈਗੀ ਆ ਤੇਰੇ ਲਈ, ਅੱਜ ਵੀ ਮੰਗ ਕਰਦੇ ਅਸੀਂ।
ਨਾਨਕ ਸਿੰਘ, ਇੱਕ ਮਿੰਟ ਬਾਈ, ਇੱਕ ਮਿੰਟ। ਨਾਨਕ ਸਿੰਘ ਮੌਕੇ ਦਾ ਅਫਸਰ ਸੀਗਾ ਬਠਿੰਡੇ, ਉਹਨੇ ਇਲਾਜ ਕਰਾ ਕੇ ਦਿੱਤਾ ਸਾਡਾ।
ਹਾਂ ਬਾਈ ਬੋਲ।
ਸਾਡੇ ਢੇਸੀ ਸੀਗਾ, ਉਹਨਾਂ ਨੇ ਸਾਡੀ ਮਦਦ ਕਰੀ ਹੈ ਸਿਰਫ ਇਲਾਜ ਕਰਾਉਣ 'ਚ। IGSTF Balkar Singh Sidhu, ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਉਹਨਾਂ, ਪਰ ਮੌਕੇ ਦੀ ਸਮੇਂ ਦੀ ਸਰਕਾਰ ਦੇ ਮੌਕੇ ਦੇ MLA ਨੇ ਸਾਡੀ ਗੱਲ ਨਹੀਂ ਚੱਲਣ ਦਿੱਤੀ। ਉਹ ਫਾਈਲਾਂ ਖਤਮ ਹੋ ਗਈਆਂ, ਦੱਬੀਆਂ ਗਈਆਂ, ਉਸ ਗੱਲ ਨੂੰ 5 ਸਾਲ ਹੋ ਗਏ। ਅੱਜ ਵਾਲਾ ਕਹਿੰਦਾ ਕੌਣ ਹੈ, ਇਹ ਕੀ ਮਸਲਾ ਹੈ?
ਇੱਥੋਂ ਤੱਕ ਕਿ ਇੱਕ ਗੱਲ, ਜਦੋਂ ਇਹਦੇ ਫਾਇਰ ਲੱਗ ਗਿਆ ਤੇ ਆਈਜੀ ਨੇ ਅਸਲਾ ਰეკਮੈਂਡ ਕਰਤਾ ਵੀ ਤੁਸੀਂ ਆਪਦੀ ਸੇਫਟੀ ਲਈ ਰੱਖੋ, ਤੇ ਮੌਕੇ ਦੀ
ਕਿਵੇਂ ਨਵੇਂ ਸਿਰੇ ਤੋਂ ਕਿਵੇਂ ਆਊਗੀ?
ਉਧਰ
ਸਰਕਾਰ ਨੇ ਸਾਡੇ ਅਸਲਾ ਬਣਨ ਤੋਂ ਰੋਕ ਲਾਤੀ। ਲੈ ਕਿੱਡੀ ਕੀ ਗੱਲ ਆ ਉਹ, ਅਸੀਂ ਆਪਦੀ ਜਾਨ ਤੇ ਖੇਡ ਕੇ ਕੰਮ ਕਰ ਰਹੇ ਸੀ।
ਚਲੋ ਭਾਈਚਾਰਾ ਨਹੀਂ, ਅਸੀਂ ਆਦੇ ਇਹ ਭਾਈਚਾਰਾ ਪਿੰਡਾਂ 'ਚ ਰਵੇ,
ਹੁਣ ਅਸੀਂ ਉਹ ਗੱਲ 'ਚ ਨਹੀਂ ਜਾਣਾ ਚਾਹੁੰਦੇ। ਮੈਂ ਕੱਲਾ ਕੱਲਾ ਬੰਦਾ ਟਾਰਗੇਟ ਕਰ ਦੂੰਗਾ ਵੀ
ਭਾਈਚਾਰਾ ਬਣਿਆ ਰਵੇ।
ਠੀਕ ਹੈ।
ਕਿਹੜਾ ਰਾਜੇ ਦੇ ਨਾਲ ਇੱਥੇ।
ਤੁਸੀਂ ਸ਼ਮਿੰਦਰਾ, ਅਸੀਂ ਭਾਈਚਾਰਾ ਦੇ ਪਿੰਡਾਂ 'ਚ ਖਰਾਬ ਨਾ ਹੋਵੇ, ਬਣਿਆ ਰਵੇ।
ਅਸੀਂ ਆਨੇ ਨਹੀਂ ਯਾਰ, ਉਸ ਚੀਜ਼ 'ਚ ਨਹੀਂ ਜਾਣਾ ਚਾਹੁੰਦੇ ਅਸੀਂ ਯਾਰ। ਨਹੀਂ ਹੋਵੇ, ਨਾ ਹੋਵੇ
ਤੁਸੀਂ ਐਂ ਦੱਸੋ, 2.5-3 ਘੰਟੇ ਹੋ ਗਏ ਅਸੀਂ ਧੁੱਪੇ ਖੜੇ ਰਹੇ ਹਾਂ, ਕੋਈ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਲਾਗੇ ਵੀ ਗਏ ਆ।
ਬਾਈ। ਤੁਹਾਨੂੰ ਬੇਨਤੀ ਕੀਤੀ ਸੀ, ਤੁਹਾਨੂੰ ਬੇਨਤੀ ਕੀਤੀ ਸੀ ਬਾਈ, ਇੱਥੇ ਨਾ, ਤੁਹਾਨੂੰ ਬੇਨਤੀ ਕੀਤੀ ਸੀ,
ਪਹਿਲਾਂ ਮੇਰੀ ਸੁਣ ਤਾਂ ਲੈ, ਅਸੀਂ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਸਿਰੇ ਚੜਿਆ ਪ੍ਰੋਗਰਾਮ, ਕੋਈ ਦਖਲਅੰਦਾਜ਼ੀ ਕੀਤੀ, ਕੋਈ ਨਾਰਾਬਾਜ਼ੀ ਕੀਤੀ?
ਬੇਨਤੀ ਕੀਤੀ ਸੀ ਨਾ ਆਓ। ਨਹੀਂ ਨਹੀਂ ਚੜਿਆ ਸਿਰੇ,
ਸਾਨੂੰ ਵੀ ਪਤਾ ਪ੍ਰੋਗਰਾਮ ਕਰਨਾ ਹੈ ਤਾਂ ਕਰਨ ਦਿੱਤਾ ਜਾਵੇ। ਹਾਂ, ਜਾਂਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਜਾਂਦੇ, ਪਰ ਡਿੰਪੀ ਢਿੱਲੋਂ ਸਾਹਿਬ ਨਹੀਂ ਰੁਕੇ, ਜਿਹੜੇ ਲੋਕਾਂ ਦੇ ਹਮਦਰਦੀਆਂ ਨੂੰ ਸਮਝਦੇ ਆਪਣੇ ਆਪ ਨੂੰ।
ਜਾਓ ਕਰੇ, ਜਾਓ ਕਰੇ। ਨਹੀਂ, ਅਸੀਂ ਨਹੀਂ ਰੁਕਣ ਦਿੱਤਾ, ਕੋਟਲੀ ਵਾਲੇ ਪਿੰਡ ਵਾਲਿਆਂ ਨੇ ਨਹੀਂ ਰੁਕਣ ਦਿੱਤਾ ਬਾਈ ਜੀ। ਸਾਡੀਆਂ ਪੰਚਾਇਤਾਂ ਦਾ ਮਸਲਾ, ਪਿੰਡ ਦਾ ਮਸਲਾ, ਅਸੀਂ ਆਪਦੇ ਪਿੰਡ ਨੂੰ ਬਹੁਤ ਚੰਗੇ ਤਰੀਕੇ ਨਾਲ ਚਲਾਉਣਾਗਾ। ਅਸੀਂ MLA ਸਾਹਿਬ ਨੂੰ ਕਿਹਾ ਬਾਈ ਜੀ ਤੁਹਾਡੇ ਘਰੇ ਬੰਦੇ ਆਉਣਗੇ, ਉਹ ਕਹਿੰਦੇ ਮੋਸਟ welcome, ਜਦੋਂ ਮਰਜ਼ੀ ਆਵੇ, ਬਿੱਟੂ ਸਿੰਘ ਆਵੇ, ਗੁਰਭਗਤ ਸਿੰਘ ਆਵੇ, ਹਰਬੰਸ ਸਿੰਘ ਜ਼ਿਲ੍ਹਾ ਪ੍ਰਧਾਨ ਆਉਣ, ਚਾਹ ਪਾਣੀ ਪੀਣ। ਜੇ ਉਹਨਾਂ ਨੂੰ ਇਸ ਗੱਲ ਦਾ ਕੋਈ ਇਤਰਾਜ਼ ਹੈ ਤਾਂ ਮੇਰੇ ਬਾਹਰ 'ਚ ਬੈਠ ਜਾਣ, ਮੈਂ ਆ ਕੇ ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗਾ, ਜਿਹੜੀ ਮੰਗ ਹੋਊਗੀ ਮੈਨੂੰ ਦੇ ਜਾਣ। ਗਿੱਦੜਬਾਹਾ ਦਾ ਘਰ ਹੈ ਬਾਈ।
ਤੁਹਾਡੇ ਵੱਲੋਂ ਕਿਹਾ ਗਿਆ ਹੈ ਵੀ ਅਸੀਂ ਬਈ ਇੱਥੇ ਨਹੀਂ ਸਵਾਲ ਜਵਾਬ ਕਰਨੇ।
ਬਿਲਕੁਲ, ਅਸੀਂ ਸਾਰੇ ਸਰਪੰਚਾਂ ਨੇ ਕਹੀ ਹੈ। ਅਸੀਂ ਬਾਈ ਕੋਟਲੀ 'ਚ ਇੱਕ ਮੁੱਦਾ ਹੈ, ਇੱਥੇ ਗਰਾਊਂਡ ਦਾ ਮੁੱਦਾ ਸੀਗਾ, ਇੱਕ ਸਿੱਖਿਆ ਸਕੂਲ ਦੀ ਡਿਵੈਲਪਮੈਂਟ ਦਾ ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਗਿਆ ਬੰਦਾ। ਉਹਨੂੰ ਅਸੀਂ ਸਵਾਲ ਜਵਾਬ ਕਿਹੜੀ ਗੱਲ 'ਚ ਕਰੀਏ? ਜਿਹੜੀਆਂ ਮੰਗਾਂ ਸੀਗੀਆਂ, ਸਾਡੇ ਕੱਸੀ 'ਚ ਪਾਣੀ ਨਹੀਂ ਆ ਰਿਹਾ, ਅਸੀਂ ਕੱਸੀ ਦੇ ਪਾਣੀ ਦੀ ਮੰਗ ਰੱਖੀ, ਉਹ ਕਹਿੰਦੇ ਰਾਜੇ 5-7 ਦਿਨਾਂ ਦੇ ਵਿੱਚ ਤੁਹਾਡੇ ਪਾਣੀ ਆ ਜੂ ਕੱਸੀ 'ਚ, ਕਿਉਂਕਿ ਝੋਨਾ ਤਾਂ 10 ਜੂਨ ਤੋਂ ਲਾਉਣਾ ਆਪਾਂ ਆਪਣੇ ਜਿਹੜਾ ਸਾਡੇ ਮੁਕਤਸਰ ਦਾ।
ਕੱਲਾ ਗਰਾਂਡਾਂ ਨੂੰ ਆਪਾਂ ਵਿਕਾਸ ਨਹੀਂ ਕਹਿ ਸਕਦੇ ਸ਼ਮਿੰਦਰ।
ਉਹ ਬਾਈ ਜਿਹੜੇ ਜਵਾਕ ਤੱਪੜਾਂ ਤੇ ਬੈਂਦੇ ਸੀ ਉਹਨਾਂ ਨੂੰ ਫਰਨੀਚਰ ਨਹੀਂ ਦੇਣਾ, ਉਹਨਾਂ ਨੂੰ ਸ਼ੈਲਟਰ ਨਹੀਂ ਕਰਨਾ।
ਬਿਲਕੁਲ ਬਿਲਕੁਲ ਵਧੀਆ ਕੀਤਾ, ਪਰ ਜਿਹੜੇ ਆ ਮੁੱਦੇ ਆ, ਜ਼ਮੀਨਾਂ ਵਾਲੇ ਮੁੱਦੇ ਮੇਨ ਨਹੀਂ ਬਾਈ, ਸਿੱਖਿਆ ਕ੍ਰਾਂਤੀ ਵਾਲੇ ਮੁੱਦੇ ਮੇਨ ਨਹੀਂ।
ਇਹ ਜ਼ਮੀਨਾਂ ਨੇ ਫਿਰ ਸਿੱਖਿਆ ਕਰਾਂ। ਤੁਸੀਂ ਸਕੂਲ ਨਾਲ ਕਿਉਂ ਜੋੜਦੇ ਹੋ? ਤੁਸੀਂ ਜਾਓ ਯਾਰ ਬਾਈ।
ਜਾਵਾਂਗੇ।
ਕੀ ਕਰਾਂਗੇ?
ਯਾਰ ਜ਼ਮੀਨਾਂ, ਉਹ ਜ਼ਮੀਨਾਂ ਵਾਲਾ ਡਿੰਪੀ
ਸਮਿੰਦਰ, ਜਦੋਂ ਜ਼ਮੀਨਾਂ ਨਾ ਰਹੀਆਂ।
ਜ਼ਮੀਨਾਂ
ਨੇ ਤਾਂ ਨਹੀਂ
ਓਏ ਬਾਈ, ਮੇਰੀ
ਵੇਚਣ ਲਈ
ਖੋਹਣੀਆਂ, ਡਿੰਪੀ ਤਾਂ ਨਹੀਂ ਖੋਹਦਾ ਯਾਰ, ਡਿੰਪੀ ਤਾਂ ਨਹੀਂ ਖੋਹਦਾ ਜ਼ਮੀਨਾਂ।
ਗੱਲ ਸੁਣੋ, ਇਹ ਐਜੂਕੇਸ਼ਨ ਨਾਲ ਡਿਫੈਕਟ ਪੈਂਦਾ ਵੀ ਐਜੂਕੇਸ਼ਨ ਦੇ ਸੰਬੰਧ ਚ ਆਇਆ ਤੁਸੀਂ, ਹੋਰ ਜੇ ਕਈ ਸਰਕਾਰੀ ਲੈ ਲਈ ਵੀ ਤੁਸੀਂ ਆਉਂਦੇ।
ਬੱਚੇ ਨਾ ਪੜ੍ਹਾਈਏ, ਬੱਚੇ ਨਾ ਪੜ੍ਹਾਈਏ।
ਬਿਲਕੁਲ ਪੜ੍ਹਾਈ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ, ਬਿਲਕੁਲ।
ਜੇ ਜ਼ਮੀਨ ਹੋਊਗੀ, ਬੱਚੇ ਹੀ ਅਨਪੜ੍ਹ ਹੋਊਗਾ ਤਾਂ ਬਾਈ ਉੱਥੇ ਬੀਆਂਗੇ ਕੀ, ਖਾਵਾਂਗੇ ਕੀ ਯਾਰ?
ਉਹਦੇ ਨਾਲ ਆ ਮੁੱਦੇ ਵੀ ਜ਼ਰੂਰੀ ਨੇ, ਢਿੱਡ ਦੀ ਰੋਟੀ ਵੀ ਜ਼ਰੂਰੀ ਹੈ।
ਉਹ ਬਾਈ ਘਰੇ ਜਾਓ ਯਾਰ, ਜੀ ਆਓ ਜਾਣੋ, ਉਹਦੇ ਬਾਹਰ ਚ ਜਾਓ,
ਓਏ ਬਿੱਟੂ ਜੀ,
ਘਰੇ ਵੀ ਜਾਂਦੇ ਹੁੰਦੇ ਆ
ਜਾਓ
ਅੱਜ MLA
ਅਸੀਂ,
ਜਾਓ,
ਕਹਿੰਦਾ ਮੈਂ ਤਾਂ ਸਕੂਲ
ਜਦੋਂ ਫੈਸਲਾ ਪੈ ਜਾਊਗਾ
ਕੋਈ
ਦੇ ਬੱਚਿਆਂ ਨੂੰ
ਘਰੇ ਵੀ ਜਾਂਦੇ ਆ,
ਮਸਲਾ ਨਹੀਂ,
ਡਿਵੈਲਪਮੈਂਟ ਕਰਨ ਆਇਆ।
ਉਹਦੇ ਬਾਹਰ ਮੂਹਰੇ ਬੈਠੇ ਰਹੇ ਆ ਅਸੀਂ।
ਕੋਈ ਮਸਲਾ। ਇਹ ਜਿਹੜਾ ਅੱਜ ਡਿੰਪੀ ਨੂੰ ਭੇਜਿਆ ਗਿਆ, ਸਾਡੀ ਕੋਟਲੀ ਦੀਆਂ 6 ਪੰਚਾਇਤਾਂ ਨੇ ਰਾਏ ਸਭ ਸੰਮਤੀ ਨੇ ਅਸੀਂ ਕਿਹਾ ਬਾਈ ਜੀ ਤੁਸੀਂ ਇੱਥੇ ਗੱਲ ਨਹੀਂ ਕਰਨੀ, ਸਾਡੇ ਪਿੰਡ ਦੇ ਵਿੱਚ ਐਵੇਂ ਤੁਹਾਨੂੰ ਇੱਥੇ ਬੰਦੇ ਸਾਨੂੰ ਵੀ ਗਲਤ ਬੋਲ ਰਹੇ ਆ। MLA ਸਾਹਿਬ ਦੀ ਸ਼ਾਨ ਦੇ ਖਿਲਾਫ ਅਸੀਂ ਕਿਸੇ ਬੰਦੇ ਨੂੰ ਬੋਲਣਾ ਅਲਾਉ ਨਹੀਂ ਕਰਾਂਗੇ। ਜੇ ਕੋਈ ਗੱਲ ਆ ਉਹਦੇ ਬਾਹਰ 'ਚ ਛਾਂ ਬਣੀ ਹੋਈ ਆ ਵਧੀਆ, ਉਹਦੇ ਘਰੇ ਜਾਣ। ਜੇ ਘਰੇ ਨਹੀਂ ਜਾਣਾ ਚਾਹੁੰਦੇ, ਕਹਿੰਦੇ
ਸਮਿੰਦਰ
ਉਹ
ਅਸੀਂ ਨਹੀਂ ਜਾਣਾ ਚਾਹੁੰਦੇ,
ਨਹੀਂ,
ਜਦੋਂ ਤੂੰ ਉੱਠੇਗਾ ਤੈਨੂੰ
ਬਾਹਰ 'ਚ ਬਹਿ ਕੇ ਗੱਲ ਕਰ।
ਛੋਟੇ ਵੀਰ, ਕੋਈ ਵੀ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਸਾਡੀ ਜਥੇਬੰਦੀ ਦਾ ਬੋਲਿਆ ਹੋਵੇ, ਅਸੀਂ ਦੇਣ ਨੂੰ ਤਿਆਰ ਹਾਂ।
ਵੋਟਾਂ ਅਸੀਂ ਤੈਨੂੰ ਵੀ ਪਾਵਾਂਗੇ, ਜੇ ਤੂੰ ਉੱਠੇਗਾ।
ਅਸੀਂ ਦੋ ਬੰਦਿਆਂ ਨੇ ਸਵਾਲ ਕਰਨੇ, ਜ਼ਿੰਮੇਵਾਰ ਬੰਦੇ ਆ, ਇਹ ਵੀ ਸਾਡੇ ਭਰਾ ਹੈ। ਭਾਈਚਾਰਾ ਜ਼ਰੂਰੀ ਹੈ, ਪਿੰਡਾਂ ਦੇ ਵਿੱਚ ਅਸੀਂ ਰਹਿਣਾ ਹੈ। ਉਹ ਤਾਂ ਚੱਲ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਚਲੇ ਜਾਂਦੇ ਨੇ, ਪਿੰਡਾਂ 'ਚ ਤਾਂ ਅਸੀਂ ਰਹਿਣਾ, ਸਾਰੇ ਭਰਾ ਹੀ ਆ, ਇਹਨਾਂ ਦੀਆਂ ਵੀ ਜ਼ਮੀਨਾਂ, ਇਹ ਕਿਹੜਾ ਅੰਬਾਨੀਆਂ ਦੇ ਛੋਰ ਹੈ, ਆਮ ਕਿਸਾਨਾਂ ਦੇ ਮੁੰਡੇ ਹੀ ਹੈ, ਇਹਨਾਂ ਦੇ ਵੀ ਉਨਾ ਹੀ ਆ। ਦਿੱਲੀ ਧਰਨੇ 'ਚ ਇਹ ਵੀ ਰਹੇ ਆ, ਇਹਨਾਂ ਨੇ ਵੀ ਸਹਿਯੋਗ ਦਿੱਤੇ ਆ। ਭਾਈਚਾਰਾ ਜ਼ਰੂਰੀ ਹੈ, ਕੋਈ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲੂਗਾ, ਨਾ ਅਸੀਂ ਬੋਲੇ ਆ।
ਮੈਂ ਆਪ ਭੁੱਖ ਹੜਤਾਲ ਤੇ ਵੀ ਬੈਠਾ ਉੱਥੇ ਮੈਂ ਵੀ ਬੈਠਾ।
ਇਹ ਜਾਬਤਾ ਅਸੀਂ ਪਹਿਲਾਂ ਵੀ ਰੱਖਿਆ, ਹੁਣ ਵੀ ਰੱਖਿਆ। ਉਹਨਾਂ ਨੇ ਸਾਨੂੰ 3.5 ਘੰਟੇ ਹੋ ਗਏ, ਤੁਸੀਂ ਵੀ 3.5 ਘੰਟੇ ਇੱਥੇ ਖੜੇ ਰਹੇ ਆ, ਪ੍ਰੋਗਰਾਮ ਕੀਤਾ ਸੀ, ਧੁੱਪੇ ਖੜੇ ਰਹੇ ਆ। ਜਦੋਂ ਪੂਰਾ ਪ੍ਰੋਗਰਾਮ ਕਰ ਲਿਆ, ਅਸੀਂ ਆਖਿਆ ਵੀ ਜਾਂਦਿਆਂ ਨੂੰ ਆਪਾਂ ਸਵਾਲ ਕਰਾਂਗੇ ਪੀਸਫੁਲ ਜਿਵੇਂ ਰੱਖਣੇ ਆ, ਪਰ ਕਿਸੇ ਬੰਦੇ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਜੋ ਗੱਲ ਦੇਣੀ ਆਵੇ ਆਪਾਂ ਬੋਲੇ, ਕੋਈ ਉਹ ਜਿਹੀ ਗੱਲ ਨਹੀਂ ਬੋਲੇ, ਪਰ ਉਹ ਨਹੀਂ ਰੁਕੇ। ਚੱਲ ਉਹਨਾਂ ਦੀ ਵੱਖਰੀ ਗੱਲ ਹੈ, ਇਹ ਨਹੀਂ ਗੱਲਾਂ ਸੁਣਨ ਨੂੰ ਤਿਆਰ, ਪਰ ਅਸੀਂ ਤਾਂ ਵੇਟ ਕੀਤੀ 4 ਘੰਟੇ। ਪ੍ਰੋਗਰਾਮ ਜ਼ਰੂਰੀ ਹੈ ਉਹ ਕਰਨਾ, ਬੱਚਿਆਂ ਦੀ ਭਲਾਈ ਲਈ ਬਹੁਤ ਵਧੀਆ ਹੋਇਆ ਜੇ ਕੁਝ ਕਰਕੇ ਗਏ ਆ। ਪਰ ਸੱਚੀ ਕ੍ਰਾਂਤੀ ਉਹ ਹੈ।
ਇਹ ਕਹਿੰਦੇ ਅਸੀਂ ਕਿਹਾ ਸੀ, ਪਿੰਡ ਵਾਲੇ ਕਹਿੰਦੇ, ਅਸੀਂ ਪੰਚਾਇਤਾਂ ਕਹਿੰਦੇ ਅਸੀਂ ਕਿਹਾ ਸੀ ਕਿ ਅਸੀਂ ਨਹੀਂ ਰੁਕਣਾ।
ਪਹਿਲਾਂ ਹੀ ਬੇਨਤੀ ਕੀਤੀ ਸੀ ਬਾਈ, ਅਸੀਂ ਪਹਿਲਾਂ ਹੀ ਬੇਨਤੀ ਕੀਤੀ ਸੀ।
ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ। ਅਸੀਂ ਇੰਟੈਲੀਜੈਂਸ CID ਨਾਲ ਸਾਡੀ ਗੱਲ ਚੱਲ ਰਹੀ ਸੀ ਵੀ ਕੋਸ਼ਿਸ਼ ਕਰ ਰਹੇ ਹਾਂ, DSP Gidderbaha ਦਾ ਫੋਨ ਆਇਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੀ ਗੱਲ ਕਰਾਵਾਂਗੇ। ਅਸੀਂ ਆਖਦੇ ਸੀ ਵੀ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਗਰਾਂਟਾਂ ਦੇ ਕੇ ਗਏ, ਇਹਨਾਂ ਦਾ ਤਾਂ ਫਾਇਦਾ ਹੈ। ਜਿਹੜੇ ਚੌਂਕੇ ਸਕੂਲ ਦੇ ਵਿੱਚ ਅਧਿਆਪਕਾਂ ਦੀ ਛਿੱਲ ਲਾਤੀ ਮਾਰ ਮਾਰ ਮੌਰ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਉਹਨੂੰ ਜੇਲ੍ਹ ਦੇ ਵਿੱਚ ਡੱਕਤਾ ਸਣੇ ਉਹਦੀ ਮਾਂ ਨੂੰ।
1 ਕਰੋੜ ਰੁਪਇਆ।
ਉਹ ਸਕੂਲ ਦੇ ਵਿੱਚੋਂ ਆਦਰਸ਼ ਸਕੂਲਾਂ ਦਾ ਚੇਅਰਮੈਨ ਆ ਭਗਵੰਤ ਮਾਨ ਹੈ, 24 ਜਿਹੜੇ ਆਦਰਸ਼ ਸਕੂਲ ਹੈ, ਚੌਂਕੇ ਸਕੂਲ ਆਦਰਸ਼ ਸਕੂਲ ਦੇ ਵਿੱਚ ਆਉਂਦਾ, ਉੱਥੇ 13 ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ ਭੇਜਤਾ, ਉਹ ਟੀਚਰਾਂ ਨੂੰ ਵੀ ਜੇਲ੍ਹ ਭੇਜਤਾ, 35 ਕਿਸਾਨਾਂ ਨੂੰ ਵੀ ਜੇਲ੍ਹ ਭੇਜਤਾ ਸੀ, ਜਿਹਦੇ ਵਿੱਚ ਦੂਜੇ ਕਿਸਾਨ ਰਿਹਾ ਹੋ ਗਏ, 4 ਕਿਸਾਨ ਅਜੇ ਵੀ ਜੇਲ੍ਹ ਦੇ ਵਿੱਚ ਹੈ। ਉਹਨਾਂ ਦਾ ਸਿਰਫ ਕਸੂਰ ਇੰਨਾ ਹੈ, ਕੋਈ ਨਸ਼ਾ ਤਸਕਰੀ ਨਹੀਂ, ਕੋਈ ਕ੍ਰਿਮੀਨਲ ਨਹੀਂ। ਉਹ ਆਂਹਦੇ ਤੁਸੀਂ ਯੂਨੀਅਨ ਦੇ ਵਿੱਚੋਂ, ਉਹਨਾਂ ਦੀ ਜ਼ਮਾਨਤ ਸਿਰਫ ਇਸ ਕਰਕੇ ਨਹੀਂ ਹੋ ਰਹੀ, ਉਹ ਆਪਦੀ ਨਿੱਜੀ ਲੜਾਈ ਕਰਕੇ ਨਹੀਂ ਗਏ ਸੀ, ਉਹ ਲੋਕਾਂ ਦੀ ਲੜਾਈ ਕਰਕੇ ਗਏ ਸੀ, ਉਹ ਚੌਂਕੇ ਸਕੂਲ ਬੱਚਿਆਂ ਦਾ ਭਵਿੱਖ ਬਚਾਉਣ ਗਏ ਸੀ। ਉਹ ਟੀਚਰਾਂ ਦੀ 41,000 ਰੁਪਇਆ ਤਨਖਾਹ ਜੱਸ, ਤੇ ਉਹਦੇ ਚ ਉਹਨਾਂ ਨੂੰ ਮਿਲਦਾ ਪਤਾ ਕਿੰਨਾ? 11,000। ATM ਆ ਜਿਹੜਾ ਉਹ ਠੇਕੇਦਾਰ ਰੱਖੀ ਬੈਠਾ, ਉਹਨਾਂ ਦਾ ਤਨਖਾਹ ਉਹ ਖਾ ਜਾਂਦਾ।
ਪਰ ਇਹ ਗਿੱਦੜਬਾਹੇ ਦਾ ਮਸਲਾ ਨਹੀਂਗਾ, ਇਹ ਗਿੱਦੜਬਾਹੇ ਦਾ ਮਸਲਾ ਨਹੀਂਗਾ, ਨਹੀਂਗਾ।
ਅਸੀਂ ਆਖਦੇ ਸੀ ਉਹਨਾਂ ਤੇ ਕਾਰਵਾਈ ਹੋਵੇ। ਇੱਕ ਮਿੰਟ ਸੁਣ ਲਾ, ਵਿਧਾਨ ਸਭਾ ਦੇ ਵਿੱਚ ਇਹ ਆਵਾਜ਼ ਚੱਕੇ, ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਸੀਂ ਆਵਾਜ਼ ਚੱਕ ਰਹੇ ਹਾਂ ਵੀ ਸਾਰੇ MLA ਨੂੰ ਬੇਨਤੀ ਰੱਖ ਰਹੇ ਹਾਂ ਵੀ 92 94 ਤੁਸੀਂ ਜਾ ਕੇ ਵਿਧਾਨ ਸਭਾ 'ਚ ਆਵਾਜ਼ ਚੱਕੋ, ਭਗਵੰਤ ਮਾਨ ਸਾਹਿਬ ਠੇਕੇਦਾਰ ਤੇ ਉਹਦੇ ਤੇ ਕਾਰਵਾਈ ਕਰਨ, ਚੌਂਕੇ ਸਕੂਲ ਦੇ ਜਿਹੜੇ ਟੀਚਰ ਆ ਉਹਨਾਂ ਨੂੰ ਵਾਪਸ ਭਰਤੀ ਕੀਤਾ ਜਾਵੇ, ਜਿਹੜੇ 12-12 ਸਾਲ ਹੋ ਗਏ ਉੱਥੇ ਨੌਕਰੀਆਂ ਕਰਦੇ ਸੀ।
ਚੱਕੀ ਆ ਜਿਹੜੇ ਉਹਨੇ ਸਾਡੇ ਪਹਿਲੀ ਵਾਰ
ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ, ਉਹ ਤਾਂ ਬੇਰੁਜ਼ਗਾਰ ਹੋ ਗਏ। ਉਹਨਾਂ ਨੇ ਜੇਲ੍ਹਾਂ ਵੀ ਕੱਟ ਲਈਆਂ, ਉਹਨਾਂ ਨੇ ਕੁੱਟਾਂ ਵੀ ਖਾ ਲਈਆਂ, ਉਹਨਾਂ ਦਾ ਤਿੰਨ ਵਾਰ ਧਰਨਾ ਵੀ ਚੁਕਾਤਾ, 13 ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ। ਵੀ ਉਹਨਾਂ ਨੂੰ ਰੁਜ਼ਗਾਰ ਵਾਪਸ ਆ ਜਾਏ, ਗੁਰਮੇਲ ਠੇਕੇਦਾਰ ਨੂੰ ਜੇਲ੍ਹ 'ਚ ਭੇਜੋ। ਸਾਡੀਆਂ ਇਹ ਮੰਗਾਂ ਸੀ। ਜੌਂਦ ਜਿਹੜੀ ਜ਼ਮੀਨ ਆ, ਮਸਲਾ ਚੱਲ ਰਿਹਾ, ਉਹ ਜ਼ਮੀਨ ਆ ਜਿਹੜੀ ਸਰਦਾਰਾਂ ਨੂੰ ਦਿੱਤੀ ਜਾ ਰਹੀ ਹੈ। 1988 ਦੇ ਵਿੱਚ ਉਹ ਹਾਈ ਕੋਰਟ ਚੋਂ ਕੇਸ ਜਿੱਤ ਕੇ ਆਏ ਸੀ ਜੌਂਦ ਪਿੰਡ ਵਾਲੇ। ਉਦੋਂ ਆਨਲਾਈਨ ਸਿਸਟਮ ਹੈ ਨਹੀਂ ਸੀ, ਥੱਲੇ ਜ਼ਮੀਨ ਉਹਨਾਂ ਦੀ ਚੜਨ ਨਹੀਂ ਦਿੱਤੀ। ਹੁਣ ਮਸਲਾ ਕੀ ਹੈ? ਉਹ ਹਾਈ ਕੋਰਟ ਚੋਂ ਸਰਦਾਰ ਕੇਸ ਜਿੱਤਿਆ ਏ। ਇੱਕ ਬੰਦਾ 4 ਕਿੱਲੇ ਵਾਹਣ ਵਾਹ ਰਿਹਾ, ਇੱਕ ਬੰਦੇ ਕੋਲੇ 100 ਕਿੱਲਾ, ਉਹ 4 ਕਿੱਲੇ ਖੋਹ ਕੇ 100 ਕਿੱਲੇ ਵਾਲੇ ਨੂੰ ਦੇਣਾ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ। ਉਹ ਤਾਂ ਪਹਿਲਾਂ ਵੀ ਬਹੁਤ ਆ ਉਹਦੇ ਕੋਲੇ ਤਾਂ ਜ਼ਮੀਨ, ਤੇ 4 ਕਿੱਲਿਆਂ ਵਾਲਾ ਰੋਟੀ ਖਾ ਰਿਹਾ। 700 ਕਿੱਲਾ ਜੌਂਦ ਪਿੰਡ ਦਾ ਨਹੀਂ ਜਾਣਦਾ। ਕੱਲੇ ਜੌਂਦ ਦਾ ਸਵਾਲ ਨਹੀਂ ਸ਼ਮਿੰਦਰ, ਇਹ ਪੂਰੇ ਪੰਜਾਬ ਦਾ ਸਵਾਲ ਹੈ। ਭਾਰਤਮਾਲਾ ਸੜਕਾਂ ਨਿਕਲ ਗਈਆਂ, ਲੋਕਾਂ ਦੇ ਖਾਤੇ 'ਚ ਰੁਪਈਆ ਨਹੀਂ ਪਾਇਆ। ਇੱਥੇ 2732 ਪਿੰਡਾਂ ਦਾ
ਇੱਕ ਪਾਸੇ ਆਪਾਂ ਡਿਵੈਲਪਮੈਂਟ ਭਾਲਦੇ ਆ, ਦੂਜੇ ਪਾਸੇ ਕਿਵੇਂ ਦੋ ਗੱਲਾਂ ਕਿਵੇਂ ਚੱਲਣੀਆਂ ਪੰਜਾਬ ਦੇ ਵਿੱਚ। ਅਸੀਂ ਇੰਟਰਨੈਸ਼ਨਲ ਕਨੈਕਟੀਵਿਟੀ ਵਧਾਉਣਾ ਚਾਹੁੰਦੇ ਆ,
24,311 ਏਕੜ ਜ਼ਮੀਨ ਆ ਲੁਧਿਆਣੇ ਦੇ ਵਿੱਚ, ਉਹ ਵੀ ਜਾ ਰਹੀ ਆ। ਫਾਜ਼ਿਲਕਾ ਫੀਡ ਫਾਰਮ ਵਾਲਾ ਮਸਲਾ ਹੈ, 2700 ਏਕੜ, ਉਹ ਵੀ ਜਾ ਰਹੀ ਆ। ਆਪਣੇ ਪਿੰਡਾਂ ਦੇ ਵਿੱਚ ਤੈਨੂੰ ਪਤਾ ਨਹੀਂ ਸ਼ਮਿੰਦਰ, ਬੋਰ ਕਰਤਾ। ਗਿੱਦੜਬਾਹਾ ਦੇ 11 ਪਿੰਡ ਹੈ, ਇੱਥੇ ਬੋਰ ਕਰਨਗੇ। ਇੱਥੇ ਹੀ ਇਹ ਪਿੰਡ ਵੀ 21 ਪਿੰਡ, ਮੱਲਣ ਵੀ ਆ, ਕੋਟਲੀ ਵੀ ਆ। ਉਹ ਬੋਰ ਕਰਨਾ ਧਰਤੀ ਦੇ ਵਿੱਚ ਆ ਕੇ, ਤੇ ਥੱਲਿਓਂ ਜ਼ਮੀਨਾਂ ਰਹਿ ਜਾਣਗੀਆਂ ਸਾਡੇ ਕੋਲੇ। ਜਦੋਂ ਬੋਰ ਕਰਤਾ, ਉਹ ਧਰਤੀ ਤਾਂ ਬੰਜਰ ਹੋ ਜਾਊਗੀ। ਉਹ ਵੀ ਸਰਵੇ ਕਰ ਲਿਆ, ਸਾਰਾ ਕੁਝ ਹੋ ਗਿਆ, ਉਹ ਵੀ ਹਮਲਾ ਹੋਣ ਵਾਲਾ। ਆਪਾਂ ਨੂੰ ਇਕੱਠੇ ਹੋਣਾ ਪਊਗਾ। ਆਪਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਪਿੱਛੇ, ਸਰਕਾਰਾਂ ਪਿੱਛੇ ਭਾਈਚਾਰਾ ਸਾਂਝ ਨਾ ਖਰਾਬ ਕਰੀਏ, ਇੱਥੇ ਰਹੀਏ, ਭਾਈ ਸਿਰ ਜੋੜੀਏ।
ਜਮਾ ਨਹੀਂ ਖਰਾਬ ਕਰਦੇ। ਐਦਾਂ ਬੇਨਤੀ ਤੁਹਾਨੂੰ ਬਾਈ ਜੀ ਪਹਿਲਾਂ ਹੀ ਕਰ ਲਈ ਸੀਗੀ ਜਦੋਂ ਇਹ ਆਏ ਆ, 2 ਘੰਟੇ ਪਹਿਲਾਂ ਨੇ ਕਿਹਾ ਗਾ, ਅਸੀਂ ਆ ਗਏ ਸੀ ਵੀ ਬਾਈ ਜੀ ਆਪਣੇ ਪਿੰਡ ਇੱਥੇ ਕੋਈ ਡਿਸਕਸ਼ਨ ਨਾ ਕਰੋ, ਕਿਰਪਾ ਕਰਕੇ ਉੱਥੇ ਜਾ ਵੜੋ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ। ਬਾਕੀ ਜਿਹੜੀ ਇਹ ਗੱਲ ਕਰਦੇ ਵੀ ਡਿੰਪੀ ਢਿੱਲੋਂ ਨੇ ਕੀ ਮੁੱਦਾ ਚੱਕਿਆ ਕਿਸਾਨਾਂ ਦੇ ਲਈ, 6 ਮਹੀਨੇ ਹੋਏ MLA ਬਣੇ ਨੂੰ, ਉਹਨਾਂ ਨੂੰ ਇੱਕ ਵਾਰੀ ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ। ਉਹਨਾਂ ਨੇ 3 ਮੰਗਾਂ ਰੱਖੀਆਂ ਜਿਹੜੀਆਂ ਕਿਸਾਨਾਂ ਨਾਲ ਸੰਬੰਧਿਤ ਸੀਗੀਆਂ। ਉਸ ਗੱਲ ਤੇ ਜੇ ਮੈਨੂੰ ਝੂਠਾ ਕਰ ਦੇਣ। ਪਹਿਲੀ ਗੱਲ ਸੀ ਖਾਲਾਂ ਦੀ ਤੇ ਪਾਈਪਾਂ ਦੀ, ਜਿਹੜੀ ਸਾਡੇ ਹਲਕੇ ਨੂੰ ਬਹੁਤ ਲੋੜ ਹੈ, ਕਿਉਂਕਿ 25-30 ਸਾਲ ਹੋ ਗਏ ਖਾਲਾਂ ਬਿਲਕੁਲ ਖਤਮ ਹੋ ਗਈਆਂ, ਪਾਈਪਲਾਈਨਾਂ ਨਵੀਂ ਜਨਰੇਸ਼ਨ ਆ ਗਈ, ਨਵੀਂ ਡਿਮਾਂਡ ਹੈ, ਪਾਈਪਲਾਈਨਾਂ ਦੀ ਮੰਗ ਸੀ। ਦੂਜੀ ਉਹਨਾਂ ਨੇ ਜਿਹੜੀ ਮੰਗ ਰੱਖੀ ਹੈ ਵਿਧਾਨ ਸਭਾ 'ਚ, ਕਿਸਾਨਾਂ ਨਾਲ ਸੰਬੰਧਿਤ ਸ਼ੈਲਰਾਂ ਤੋਂ ਜਿਹੜਾ ਮਤਲਬ ਚੱਕਿਆ ਨਹੀਂ ਜਾਂਦਾ ਸੀਗਾ ਝੋਨਾ, ਉਹ ਉਹਨਾਂ ਨੇ ਮੰਗ ਰੱਖੀ ਹੈ ਵੀ ਇਹਨੂੰ ਵਧਾਇਆ ਜਾਵੇ, ਉਹ ਵੀ ਕਿਸਾਨਾਂ ਨਾਲ ਜੁੜੀ ਹੋਈ ਮੰਗ ਹੈ। ਤੀਜੀ ਮੰਗ ਸੀ ਛੱਪੜਾਂ ਦੀ, ਜਿਹੜਾ ਸਭ ਤੋਂ ਵੱਡਾ ਜਿਹੜਾ ਹੁਣ ਤਰੁਣ ਸੌਂਦ ਮੰਤਰੀ ਨੇ ਪਾਸ ਕੀਤਾ ਪੂਰੇ ਪੰਜਾਬ 'ਚ, ਉਹ ਪ੍ਰੈਕਟੀਕਲ ਜਿਹੜਾ ਪਾਇਲਟ ਪ੍ਰੋਜੈਕਟ ਹੈ, ਡਿੰਪੀ ਢਿੱਲੋਂ ਦੀ ਮੰਗ ਸੀਗੀ ਕਿ ਗਿੱਦੜਬਾਹਾ ਦੇ ਵਿੱਚ ਮੇਰੇ ਇਹ ਕੰਮ ਕੀਤਾ ਜਾਵੇ। ਉਹਨਾਂ ਨੇ ਇਹ ਮੰਗ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਤੇ ਛੱਪੜਾਂ ਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਨਵੀਨੀਕਰਨ ਕੀਤਾ ਜਾਣਾ। ਜਿਹੜੀਆਂ ਇਹ 3-4 ਮੰਗਾਂ ਸਿਰਫ ਕਿਸਾਨੀ ਨਾਲ ਸੰਬੰਧਿਤ ਸੀਗੀਆਂ, ਉਹ ਡਿੰਪੀ ਢਿੱਲੋਂ ਨੇ ਰੱਖੀਆਂ। ਅਗਲੀ ਗੱਲ ਜਿਹੜੀ ਡਿਵੈਲਪਮੈਂਟ ਦੀ ਕੰਮ ਹੋ ਰਹੀ ਹੈ ਗਿੱਦੜਬਾਹਾ ਦੇ ਵਿੱਚ, ਲੰਬੀ ਤੋਂ ਗਿੱਦੜਬਾਹਾ ਰੋਡ, ਉਹ ਵੀ ਡਿੰਪੀ ਢਿੱਲੋਂ ਨੇ ਕਰਾ ਕੇ ਲਿਆਂਦੀ ਹੈ। ਮਧੀਰ ਤੋਂ ਸੋਥਾ ਰੋਡ, ਸਾਡੇ ਪਿੰਡ ਤੋਂ ਸਾਹਿਬ ਚੰਦ ਤੋਂ ਵਾਇਆ ਹੋ ਕੇ ਗਿੱਦੜਬਾਹਾ ਤੱਕ ਰੋਡ, ਮਤਲਬ ਜਿਹੜਾ ਕੰਮ ਵੱਧ ਤੋਂ ਵੱਧ ਡਿੰਪੀ ਢਿੱਲੋਂ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਕਰ ਰਿਹਾ। ਗਿੱਦੜਬਾਹਾ ਹਲਕੇ ਦੇ ਵਿੱਚ ਉਹ ਘੱਟ ਵਿਚਰ ਰਿਹਾ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਉਹਦਾ ਤਜਰਬਾ ਪੁਰਾਣਾ, ਸਰਕਾਰਾਂ ਦੇ ਵਿੱਚ ਰਹੇ ਆ, ਉਹਨਾਂ ਨੂੰ ਪਤਾ ਵੀ ਕੰਮ ਕਿੱਥੋਂ ਹੋਣਾ, ਕਿਹੜੇ ਅਫਸਰ ਤੋਂ ਹੋਣਾ। ਹਰ ਰੋਜ਼ ਦੋ ਵਾਰੀ ਸੈਕਟਰੀ ਗਵਰਨਮੈਂਟ ਨਾਲ, ਚਾਹੇ ਉਹ ਡਿਸੇਬਿਲਟੀ ਹੋਵੇ, ਚਾਹੇ ਉਹ ਸਮਾਜਿਕ ਸਿੱਖਿਆ ਹੋਵੇ, ਚਾਹੇ ਉਹ ਸੋਸ਼ਲ ਹੋਵੇ, ਚਾਹੇ ਉਹ ਖੇਡਾਂ ਵਾਲੀ ਹੋਵੇ, ਉਹਨਾਂ ਸੈਕਟਰੀ ਲੈਵਲ ਤੇ ਮੀਟਿੰਗ ਹੁੰਦੀ, ਉਹਨਾਂ ਤੋਂ ਫੰਡ ਵੱਧ ਤੋਂ ਵੱਧ ਲਿਆਉਣ ਦੀ ਉਹ ਕੋਸ਼ਿਸ਼ ਕਰ ਰਹੇ ਹੁੰਦੇ ਆ। ਸੋ ਇਹੋ ਜਿਹਾ ਇਨਸਾਨ ਸਾਡੇ ਹਲਕੇ ਨੂੰ ਮਿਲਿਆ। ਅਸੀਂ ਚਾਹੁੰਦੇ ਵੀ ਅਸੀਂ ਆਪਦੇ ਹਲਕੇ ਦੀ ਡਿਵੈਲਪਮੈਂਟ ਕਰਾ ਲਈਏ। ਮਾਲਕ ਭਲੀ ਕਰੇ, ਉਹ ਆਪਣਾ ਮੰਤਰੀ ਬਣਦੇ ਆ ਤਾਂ ਤੁਸੀਂ ਜਾ ਕੇ ਫਿਰ ਤੁਹਾਨੂੰ ਖੁੱਲੀ ਛੁੱਟੀ ਆ, ਤੁਸੀਂ ਆਲ ਪੰਜਾਬ ਉਹਦਾ ਕਿਤੇ ਮਰਜ਼ੀ ਵਿਰੋਧ ਕਰ ਸਕਦੇ ਹੋ।
ਅਸੀਂ ਅੱਜ ਉਹਦਾ ਫਾਇਦਾ ਤਾਂ ਸੀ ਜੇ ਸਾਡੇ ਵਿੱਚ ਖੜਦਾ ਸ਼ਮਿੰਦਰ।
ਹੁਣ ਸਾਡੀ ਇੱਕ ਹੀ ਮੰਗ ਸੀ, ਸਾਨੂੰ ਫਾਇਦਾ, ਅਸੀਂ ਕੋਟਲੀ ਦਾ ਇੱਕ ਪੱਖ ਰੱਖਿਆ ਬਾਈ, ਆਪਦੇ ਪਿੰਡ ਦਾ ਪੱਖ ਰੱਖਿਆ।
ਅੱਜ ਲੋਕ ਸਾਨੂੰ ਹਿੱਕ ਨਾ ਲਾਉਂਦਾ, ਸਾਡੇ ਕਹਿੰਦਾ ਦੱਸੋ ਸਵਾਲਾਂ ਦਾ ਜਵਾਬ ਕੀ ਆ ਤੁਹਾਡੇ ਕੋਲੇ? ਡਿੰਪੀ ਦਾ ਫਾਇਦਾ ਤਾਂ ਸੀ।
ਸਾਡਾ ਕੋਈ ਬਾਹਲਾ ਵੱਡਾ ਦਾਇਰਾ ਨਹੀਂ, ਅਸੀਂ ਆਪਦੇ ਪਿੰਡ ਤੱਕ ਸੀਮਤ ਆ। ਅਸੀਂ ਆਪਦੇ ਪਿੰਡ ਨੂੰ ਬਚਾਉਣਾ ਹੈਗਾ, ਵਿਰੋਧ ਤੋਂ ਬਚਾਉਣਾ, ਬਦਨਾਮੀ ਤੋਂ ਬਚਾਉਣਾ, ਨਸ਼ੇ ਦੇ ਖਿਲਾਫ ਲੜਾਈਆਂ ਲੜੀਆਂ ਗਈਆਂ, ਯੂਥ ਨੂੰ ਲੈ ਕੇ ਅਸੀਂ ਸਪੋਰਟਸ ਗਰਾਊਂਡ ਮੰਗ ਰਹੇ ਹਾਂ। ਇਹੀ ਸਾਡੀਆਂ ਮੰਗਾਂ, ਅਸੀਂ ਆਪਦੇ ਪਿੰਡ ਨੂੰ ਬਦਨਾਮ ਨਹੀਂ ਹੋਣ ਦੇਣਾ, ਐਡੀ ਗੱਲ ਆ।
ਹੁਣ ਇੱਕ ਚੀਜ਼ ਹੈ ਜਿਹੜੀ ਮੇਰੇ ਛੋਟੇ ਭਰਾ ਨੇ ਗੱਲ ਰੱਖੀ ਸੀ, ਸਾਡਾ ਜ਼ਿਲ੍ਹਾ ਪ੍ਰਧਾਨ ਹਰਬੰਸ ਸਿੰਘ ਕੋਟਲੀ ਹੈ, ਇਹ ਪਿੰਡ ਦੇ ਕੋਟਲੀ ਦੇ ਬੰਦੇ ਵੀ ਖੜੇ ਆ। ਇਹਨੂੰ 20 ਸਾਲ ਹੋ ਗਏ ਜਥੇਬੰਦੀ 'ਚ ਕੰਮ ਕਰਦੇ ਨੂੰ, 1 ਰੁਪਈਏ ਦਾ ਕੋਈ ਬੰਦਾ ਇਹਦੇ ਤੇ ਰਵਾਦਾਰ ਕੱਢਦੇ ਆ। ਕੋਟਲੀ ਵਾਲੇ ਖੜੇ ਆ, ਪੁੱਛ ਲਓ ਇਹਨਾਂ ਨੂੰ। ਇਮਾਨਦਾਰ ਬੰਦਾ ਹੈ, ਸਿਰਫ ਇਮਾਨਦਾਰ ਬੰਦਾ ਹੈ, ਅੱਜ ਤੱਕ ਇਮਾਨਦਾਰੀ ਨਾਲ ਕੰਮ ਕੀਤਾ, ਚੰਗੇ ਘਰੋਂ ਹੈ, ਠੀਕ ਹੈ। ਦੂਜੀ ਗੱਲ ਰਹੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਦਾ ਸੀ ਪੱਖ ਕਲੀਅਰ ਕਰ ਦਈਏ ਤੁਹਾਨੂੰ। ਬਾਈ ਨੇ ਗੱਲ ਤਾਂ ਛੇੜ ਲਈ, ਇਹ ਚੀਜ਼ਾਂ ਸਾਡੇ ਆਪਸ ਵਿੱਚ ਭਾਈਚਾਰੇ 'ਚ ਸੱਟ ਮਾਰਨ ਵਾਲੀਆਂ ਗੱਲਾਂ ਹੁੰਦੀਆਂ।
ਕਿਹੜੀ ਹੈ? ਕਰੋ ਜਾ ਕੇ ਨਹੀਂ ਕੀਤੀਆਂ, ਜਦੋਂ ਤੁਸੀਂ ਹਰਦੇ ਨਹੀਂ ਇਸ ਚੀਜ਼ ਨੂੰ, ਸਾਨੂੰ ਮਜਬੂਰੀ ਬਸ ਕਹਿਣਾ ਪਿਆ।
ਚਿੱਟਾ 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 ਆਉਂਦਾ, ਆਇਆ ਕਿੱਥੋਂ ਆ? ਨਹੀਂ ਨਹੀਂ, ਚਿੱਟਾ ਆਇਆ,
ਕਹਿ ਦੋ, ਕਹਿ ਦੋ ਯਾਰ, ਢੋਲ ਪਾ ਕੇ ਕਹੋ ਯਾਰ, ਢੋਲ ਪਾ ਕੇ ਕਹਿ।
ਚਿੱਟਾ ਚਿੱਟਾ। ਇੱਕ ਮਿੰਟ ਪ੍ਰਧਾਨ ਜੀ,
ਮੈਂ ਵੀ ਦੱਸੂਗਾ ਕਿਹਦੇ ਆਸੇ ਕੋਟੇ ਪਿੰਡ 'ਚ ਵੇਚਦੇ ਪੁਲਿਸ।
ਉਹ ਕਹੋ
ਮੈਂ ਤਾਂ ਉਹ ਮੇਰੀ ਨਹੀਂ ਨਹੀਂ ਪ੍ਰਧਾਨ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਪ੍ਰਧਾਨ ਜੀ, ਇੱਕ ਮਿੰਟ ਵੀ ਸ਼ਮਿੰਦਰ,
ਮੈਂ ਵੀ ਦੱਸੂਗਾ। ਇਹਨਾਂ ਦੇ ਬੰਦੇ ਡਿੰਪੀ ਨਹੀਂ, ਅਸੀਂ ਵੀ ਦੱਸਾਂਗੇ ਫਿਰ। ਕੌਣ ਵੇਚ? ਸਿੱਧੀ ਗੱਲ ਦੱਸਾਂਗੇ ਵੀ ਇਹ ਨਸ਼ਾ ਹੁਣ ਹੋਣਾ ਕੌਣ ਹੈ।
ਅਸੀਂ ਇਹਨਾਂ ਤੋਂ ਡਰਦੇ ਆ। ਡਿੰਪੀ
ਇੱਕ ਮਿੰਟ,
ਹੁਣ
ਡਿੰਪੀ ਡਿੰਪੀ ਡਿੰਪੀ।
ਅਸੀਂ ਆਦੇ ਜਿਹੜਾ ਸਰਕਾਰ ਦੇ ਵਿੱਚ ਉਹਨੂੰ ਸਵਾਲ ਵੀ ਹੋਣਗੇ। ਦੂਜੀ ਗੱਲ, ਇਸ ਜੇ ਕੋਈ ਬੱਚੇ ਮੋਟਰਸਾਈਕਲ ਲੈ ਗਏ, ਹੁਣ ਬੱਚਿਆਂ ਦੇ ਆਪਾਂ ਮੇਰੀ ਗੱਲ ਸੁਣੋ, ਉਹਨਾਂ ਦੇ ਨਾਲ ਬੱਚੇ ਆ, ਬੱਚਾ ਦੋ ਨਾਲ ਚੜ ਗਏ, ਕਿਸੇ ਦੀ ਜੇਬ 'ਚ ਕੀ ਆ ਕਿਸੇ ਨੂੰ ਨਹੀਂ ਪਤਾ ਹੁੰਦਾ। ਹੁਣ ਮੈਨੂੰ ਕੀ ਪਤਾ, ਤੁਹਾਨੂੰ ਕੀ ਪਤਾ ਮੇਰੀ ਜੇਬ 'ਚ ਕੀ ਹੈ, ਮੈਨੂੰ ਕੀ ਪਤਾ ਬਾਈ ਦੀ ਜੇਬ 'ਚ ਕੀ ਹੈ, ਠੀਕ ਹੈ। ਉੱਥੇ ਆਉਣ ਨਾਕੇ ਤੇ ਹੈ, ਜੇ ਉਹ ਮੋਟਰਸਾਈਕਲ ਲਾ ਲਿਆ ਉਹਦੀ ਤਫਤੀਸ਼ ਚੱਲ ਰਹੀ। ਪਰ ਜੇ ਹਾਂ ਐ ਕੋਈ ਸਾਬਤ ਕਰਦੇ ਵੀ ਕੋਈ ਨਸ਼ਾ ਤਸਕਰੀ ਹੈ, ਜਾਂ ਕੋਈ ਪੁਰਾਣਾ ਬਲੈਕ ਕਰਦਾ, ਜਾਂ ਕੋਈ ਪੁਰਾਣਾ ਇਹ 'ਚ ਇਹਨਾਂ ਨੇ ਕੋਈ ਕ੍ਰਿਮੀਨਲ ਕੋਈ ਕੀਤਾ, ਫੇਰ ਸਾਡੇ ਤੇ ਕੋਈ ਐਲੀਗੇਸ਼ਨ ਲਾ ਸਕਦਾ।
ਸਾਥੋਂ ਪਿੰਡ 'ਚ ਮਾੜਾ ਨਹੀਂ ਹੁੰਦਾਗਾ, ਸਾਡੀ ਹਮਦਰਦੀ ਹੈ ਇਸ ਗੱਲ ਨਾਲ ਬੱਚਿਆਂ ਨਾਲ। ਅਸੀਂ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਪਰ ਜਦੋਂ ਤੁਸੀਂ ਇਸ ਗੱਲ ਨੂੰ ਪਾਰਟੀਆਂ 'ਚ ਲੈ ਕੇ ਆਉਂਗੇ ਤਾਂ ਮਜਬੂਰੀ ਬਸ ਕਹਿਣਾ ਪੈਂਦਾ।
ਪਰ ਬੱਚੇ ਦਾ ਐਂ ਕਹਿਣਾ ਵੀ ਇੱਕ ਮੋਟਰਸਾਈਕਲ ਲਾ ਦੇਣਾ, ਪਰ ਅਜੇ ਉਹ ਉਹਨੂੰ ਮੁਲਜ਼ਮ ਤਾਂ ਨਹੀਂ ਆਪਾਂ ਸਾਬਤ ਕਰਤਾ।
ਉਹ ਯਾਰ ਉਹਦਾ ਕਰੋ ਕਰੋ, ਦੱਬ ਕੇ ਕਰੋ।
ਮੋਟਰਸਾਈਕਲ ਫੜ ਲਿਆ ਪੁਲਿਸ ਨੇ, ਸ਼ੱਕ ਦੇ ਆਧਾਰ ਤੇ ਕੱਢ ਲਿਆ।
ਕੋਈ ਘਬਰਾਉਣ ਵਾਲੀ ਗੱਲ ਨਹੀਂ ਸ਼ਿੰਦਰ ਸਿੰਘ, ਕੋਈ
ਜਾਂ ਤਾਂ ਮੁਨਕਰ ਹੋ ਜਾਓ ਇਸ
ਉਹ ਇੱਕ
ਕਿਹੜੀ ਗੱਲਾਂ ਦਾ ਫਾਇਦਾ ਤੂੰ?
ਗੱਲ ਤੋਂ, ਜਾਂ ਤਾਂ
ਮਿੰਟ ਪ੍ਰਧਾਨ ਜੀ, ਜੇ ਕੋਈ ਮੋਟਰਸਾਈਕਲ ਥਾਣੇ ਦੇ ਵਿੱਚ ਲਾ ਲਿਆ, ਕੋਈ ਉਹ ਮੁਲਜ਼ਮ ਨਹੀਂ ਬਣ ਗਿਆ। ਆ ਥਾਰ ਵਾਲੀ ਬੀਬੀ ਸੀ, ਉਹਦੇ ਕੋਲ ਤਾਂ ਸ਼ਰੇਆਮ ਸਭ ਕੁਝ ਫੜਿਆ ਗਿਆ, ਉਹ 8 ਦਿਨਾਂ ਚ ਬਾਹਰ ਆ ਗਈ, ਉਹਦੀਆਂ ਕੋਠੀਆਂ ਕਿੰਨੀਆਂ ਘਟਾਤੀਆਂ, ਠੀਕ ਹੈ।
ਉਹਦਾ ਅਦਾਲਤਾਂ ਦਾ ਮਸਲਾ ਨਾ, ਅਦਾਲਤਾਂ ਨੇ ਕੋਰਟ ਬੇਲ ਦੇਤੀ ਉਹਨੂੰ।
ਉਹ ਅਦਾਲਤ, ਉਹ ਵੀ ਪੁਲਿਸ ਦਾ ਮੈਟਰ ਆ, ਪੁਲਿਸ ਜੇ ਕੋਈ ਗੁਨਾਹ ਹੋਊਗਾ ਪੁਲਿਸ ਪਰਚਾ ਦਰਜ ਕਰਦੇ, ਉਹ ਸਾਹਮਣੇ ਆ ਜੂ, ਪਰ ਕੋਈ ਸਾਬਤ ਕਰਦੇ ਵੀ ਕੋਈ ਕੀਤਾ, ਠੀਕ ਹੈ। ਪਰ ਐਲੀਗੇਸ਼ਨ ਲਾਉਣ ਨਾ ਆਏ ਵੀ ਅਸੀਂ ਵੀ ਆਏ ਆ। ਜੇ ਯਾਰ ਤੁਸੀਂ ਡਿੰਪੀ ਤੇ ਨਹੀਂ ਰੁਕਿਆ, ਤੁਸੀਂ ਡਿੰਪੀ ਬਾਰੇ ਬੋਲੋਗੇ ਤਾਂ ਅਸੀਂ ਤੁਹਾਡੀਆਂ ਕਮਜ਼ੋਰੀਆਂ ਕੱਢ ਕੇ ਲਿਆਉਂਦੇ ਆ। ਅਸੀਂ ਤਾਂ ਭਰਾਵੋ ਆਮ ਘਰਾਂ ਦੇ ਮੁੰਡੇ, ਆਮ ਉੱਠੇ ਆ, ਹਜ਼ਾਰਾਂ ਕਮਜ਼ੋਰੀਆਂ ਹੋਣਗੀਆਂ, ਪਰ ਡਿੰਪੀ ਨਾਲ ਅਸੀਂ ਕਿਵੇਂ ਰਲ ਗਏ? ਡਿੰਪੀ ਇਸ ਟਾਈਮ ਇੱਕ ਸਰਕਾਰ ਦਾ ਹਿੱਸਾ ਹੈ। ਡਿੰਪੀ ਇਸ ਟਾਈਮ ਗਿੱਦੜਬਾਹਾ ਦੀ ਲੋਕਾਂ ਦੇ 1.5 ਪੌਣੇ 1.5 ਲੱਖ ਉਹਨੂੰ ਵੋਟ ਪਈ ਹੈ, 30,000 ਤੇ ਉਹ ਜਿੱਤਿਆ, ਉਹ ਅਗਵਾਈ ਕਰ ਰਿਹਾ, ਉਹਨੇ ਲੋਕਾਂ ਦੇ ਮੁੱਦੇ ਲੈ ਕੇ ਜਾਣੇ ਆ। ਉਹ ਇਸ ਟਾਈਮ ਗਿੱਦੜਬਾਹਾ ਦਾ MLA ਹੈ, ਗਿੱਦੜਬਾਹਾ ਦਾ ਮਾਲਕ ਹੈ, ਤੇ ਅਸੀਂ ਰੋਣਾ ਪਿੱਟਣਾ ਹੈ। ਅਸੀਂ ਪੂਰੇ ਜਿਹੜਾ ਸਾਡੀ ਜਥੇਬੰਦੀ ਦਾ ਸਿਸਟਮ ਬਣਿਆ ਹੋਇਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਿਆ ਹੋਇਆ ਵੀ ਆਪਦੇ MLA ਕੋਲੇ ਤੁਸੀਂ ਰੋ ਪਿੱਟੋ, ਆਵਾਜ਼ਾਂ ਚੱਕੋ, ਉਹ ਗਾਂਹ ਚੱਕਣਗੇ। ਤੇ ਰੋਏ ਬਿਨਾਂ ਤਾਂ ਮਾਂ ਦੁੱਧ ਵੀ ਨਹੀਂ ਦਿੰਦੀ, ਉਹ ਮਸਲਾ ਸੀ।
ਕੋਈ ਕਮੀ ਦੱਸ ਦਿਓ ਡਿੰਪੀ ਢਿੱਲੋਂ ਦੀ, ਉਹਨੇ ਕੋਈ ਕਮੀ ਕੀਤੀ ਹੋਵੇ, ਉਹਨੇ ਕੋਈ 15 ਸਾਲਾਂ 'ਚ ਕੋਈ ਉਹਨੇ ਨਜਾਇਜ਼ ਕਾਰਵਾਈ ਕਰਾਈ ਹੋਵੇ, ਤੁਸੀਂ ਉਹਦਾ ਕਹੋ।
ਇਸ ਕਰਕੇ ਕਿਸੇ ਤੇ ਐਲੀਗੇਸ਼ਨ ਆਏ ਲਾਉਣਾ, ਅਸੀਂ ਆਪਦਾ ਸਿਰ ਵਢਾ ਸਕਦੇ ਹਾਂ, ਪਰ ਇਹ ਗੱਲਾਂ ਨਹੀਂ ਹੋਣਗੀਆਂ ਵੀ ਝੂਠੇ ਐਲੀਗੇਸ਼ਨ ਲੱਗ ਜਾਣਗੇ।
ਝੂਠੇ ਜੇ ਡਿੰਪੀ ਢਿੱਲੋਂ ਨੇ 15 ਸਾਲਾਂ ਤੋਂ ਸਿਆਸਤ ਕਰ ਰਹੇ ਆ, ਇੱਕ ਵੀ ਉਹਨਾਂ ਬੇਦਾਗ ਬੰਦਾ ਹੈਗਾ, ਕੋਈ ਵੀ ਤੁਸੀਂ ਉਹਨਾਂ ਤੇ ਐਲੀਗੇਸ਼ਨ ਕਰ ਦਿਓ 15 ਸਾਲਾਂ ਜਾਂ ਹੁਣ ਸਰਕਾਰ 'ਚ ਨਹੀਂ, ਅਸੀਂ ਪੱਖ ਰੱਖਦੇ ਹਾਂ ਉਹਦਾ, ਅਸੀਂ ਗੱਲ ਕਰਦੇ ਹਾਂ।
ਡਿੰਪੀ ਤੇ ਤਾਂ ਲਾਏ ਨਹੀਂ ਅਸੀਂ, ਡਿੰਪੀ ਤੇ ਐਲੀਗੇਸ਼ਨ ਨਹੀਂ ਲਾਏ ਵੀਰੇ, ਡਿੰਪੀ ਤੇ ਐਲੀਗੇਸ਼ਨ ਨਹੀਂ, ਅਸੀਂ ਤਾਂ ਮੁੱਦੇ ਰੱਖਣੇ ਸੀ।
ਅਸੀਂ ਆਨੇ ਵੀ ਸਾਫ ਸੁਥਰਾ ਬੰਦਾ ਇਹ ਕਹਿ ਦੋ ਨਾ ਫਿਰ ਤੁਸੀਂ
ਇਹਦਾ ਸਰਕਾਰ ਨੂੰ ਆਣੇ,
ਅਸੀਂ ਤਾਂ ਸਰਕਾਰ,
ਤੁਸੀਂ ਡਿੰਪੀ ਢਿੱਲੋਂ ਬਾਰੇ
ਸਰਕਾਰ ਨੂੰ, ਡਿੰਪੀ ਨੂੰ ਨਹੀਂ ਆਂਦੇ,
ਅਸੀਂ
ਤਾਂ ਗੱਲ ਕਹੋ ਨਾ,
ਸਰਕਾਰ ਨੂੰ ਆਣੇ,
ਇੱਕ ਮਿੰਟ ਮੈਂ ਬੋਲ ਰਿਹਾ, ਸੁਣ ਫਿਰ।
ਸਰਕਾਰ ਨੂੰ ਬੇਸਮਝ ਕੇ ਕਹੋ।
ਅਸੀਂ ਡਿੰਪੀ ਨੂੰ ਕਦੋਂ ਕਿਹਾ ਬਈ ਉਹ ਚੋਰ ਹੈ ਜਾਂ ਉਹ ਕ੍ਰਿਮੀਨਲ ਆ?
ਅਸੀਂ ਇਹਨੇ ਸਾਫ਼ ਕਹੋ ਨਾ ਫਿਰ ਉਹਨੂੰ, ਸਾਫ਼ ਹੀ ਨਹੀਂ ਕਿਹਾ ਨਾ, ਸਾਫ਼ ਹੀ ਨਹੀਂ ਕਿਹਾ ਆਪਾਂ, ਸਾਫ਼ ਕਹੋ ਨਾ ਜੇ ਹੈਗਾ ਤਾਂ।
ਅਸੀਂ ਕਦੋਂ ਕਿਹਾ? ਅਸੀਂ ਇਹ ਗੱਲ ਨਹੀਂ ਕਿਹਾ। ਨਹੀਂ ਤੇ ਹੋਰ ਫਿਰ ਕੀ ਕਮਾਉਣਾ ਚਾਹੁੰਦਾ ਤੂੰ ਮੈਥੋਂ? ਨਹੀਂ, ਅਸੀਂ ਉਹਦੇ ਬਾਰੇ ਤਾਂ ਗੱਲ, ਅਸੀਂ ਤਾਂ ਕਾਨੂੰਨ ਗੱਲ ਲੈ ਕੇ ਆਏ।
ਕਿਸਾਨਾਂ ਦੀ ਮਦਦ ਕਰੀ ਹੈ, ਲਗਾਤਾਰ ਸਾਲ ਬੱਸ ਚਲਾਈ ਆ, ਉਹਦੀ ਸ਼ਲਾਘਾ ਕਰਦੇ ਹੋ?
ਅਸੀਂ ਕੱਲ ਨੂੰ ਫਿਰ ਦੂਜਾ ਕਹਿ ਦੂ, ਸਾਫ਼ ਅਸੀਂ ਕਿਹਨੂੰ ਕਿਹਨੂੰ ਸਾਫ਼। ਇੱਕ ਮਿੰਟ, ਸਾਫ਼ ਕਹਿ ਦੂਗਾ, ਇੱਕ ਮਿੰਟ, ਸਾਫ਼ ਕਹਿ ਦਾਂਗੇ, ਹਿੱਕ ਠੋਕ ਕੇ ਕਵਾਂਗੇ।
ਲਗਾਤਾਰ ਸਾਲ ਬੱਸ ਚਲਾਈ ਆ,
ਇੱਕ ਮਿੰਟ ਸ਼ਮਿੰਦਰ, ਉਹ ਇੱਥੇ ਰੁਕਦਾ, ਆ ਕੇ ਇੱਥੇ ਬਹਿੰਦਾ ਵੀ ਭਰਾਵੋ ਪਾਣੀ ਪੀ ਲਿਆ, 4 ਘੰਟੇ ਹੋ ਗਏ ਤੁਸੀਂ ਬੈਠਿਆਂ ਨੂੰ ਧੁੱਪੇ।
ਉਹਨੂੰ ਅਸੀਂ ਨਹੀਂ ਰੁਕਣ ਦਿੱਤਾ ਪਿੰਡ ਵਾਲਿਆਂ ਨੇ, ਉਹ ਪਹਿਲਾਂ ਹੀ ਮਨਾ ਕਰਤਾ
ਆ ਬੈਠਾ ਚੌਂਕੜੀ ਮਾਰ ਕੇ ਡਿੰਪੀ ਢਿੱਲੋਂ ਕਹਿੰਦਾ ਮੈਂ ਤੁਹਾਡੇ ਨਾਲ ਬਹਿਣਾ ਭਰਾਵੋ, ਦੱਸੋ ਤੁਹਾਡੀਆਂ ਕੀ ਮੰਗਾਂ, ਅਸੀਂ ਮੰਗਾਂ ਦੱਸਦੇ।
ਸੀ।
ਹਿੱਕ ਠੋਕ ਕੇ ਆਉਣ ਕੈਪਟਨ ਤੁਹਾਨੂੰ ਕਹਿੰਦਾ ਵੀ ਮੈਂ ਮੁੱਖ ਮੰਤਰੀ ਕੋਲੇ ਜਾ ਕੇ ਤੁਹਾਡੀਆਂ ਆਵਾਜ਼ਾਂ ਚੱਕੂੰਗਾ।
ਇਸ ਗੱਲ ਨਾਲ ਦਾਗੀ ਤਾਂ ਨਹੀਂ ਹੋ ਗਿਆ ਜੇ ਉਹ ਨਹੀਂ ਮਿਲਿਆ।
ਫਿਰ ਹੋ ਗਿਆ, ਕਿਉਂ ਨਹੀਂ ਖੜਾ ਸਾਡੇ ਕੋਲੇ, ਕਿਉਂ ਨਹੀਂ ਖੜਾ ਡਿੰਪੀ ਢਿੱਲੋਂ?
ਉਹ ਯਾਰ ਉਹਨੂੰ ਇਸ ਗੱਲ ਨਾਲ ਦਾਗੀ ਤਾਂ ਨਹੀਂ ਹੋ ਗਿਆ ਡਿੰਪੀ ਢਿੱਲੋਂ।
ਠੀਕ ਹੈ, ਅਸੀਂ ਤਾਂ ਅੱਗੇ ਨਹੀਂ, ਫਿਰ ਉਹ ਖੜਾ ਕਿਉਂ ਨਹੀਂ
ਤੁਸੀਂ ਜਿਹੜਾ ਉਹਨੇ ਕਿਸਾਨਾਂ ਦੀ ਮਦਦ ਕਰੀ, ਸਾਲ ਬੱਸ ਚਲਾਈ, ਕੀ ਉਹਨੂੰ ਸ਼ਲਾਘਾ ਕਰਦੇ ਹੋ ਜਾਂ ਉਹਦੀ ਨਿੰਦਾ ਕਰਦੇ ਹੋ?
ਯਾਰ ਬਾਈ? ਮੈਂ ਬਸ ਫਿਰ ਲੋਕਾਂ ਨੇ ਇੱਜ਼ਤ
ਵਾਰੀ ਪਾਈਆਂ ਹੁਣ ਜੇ
ਜਾਂ ਉਹਦੀ ਸ਼ਲਾਘਾ ਕਰਦੇ ਹੋ ਜਾਂ ਨਿੰਦਾ ਕਰਦੇ ਹੋ?
ਵੀ ਦਿੱਤੀ, ਲੋਕਾਂ ਨੇ ਮਾਣ ਵੀ ਦਿੱਤਾ, ਇੱਜ਼ਤ ਵੀ ਦਿੱਤੀ ਮਨਿੰਦਰ।
ਤੁਸੀਂ ਦੱਸੋ, ਤੁਸੀਂ ਦੱਸੋ, ਜਥੇਬੰਦੀ ਦੱਸੇ, ਜਥੇਬੰਦੀ ਦੱਸੇ, ਸ਼ਲਾਘਾ ਕਰਦੇ ਹੋ ਕਿ ਨਿੰਦਾ ਕਰਦੇ ਹੋ?
ਵੋਟਾਂ ਤਿੰਨ ਵਾਰੀ ਪਾਈਆਂ ਭਲਿਆ ਮਾਨਸਾ, ਜੇ ਤੂੰ ਇਹਨਾਂ ਵੀ ਬੱਸ ਦੀ ਗੱਲ ਕਰਦਾ ਹੈ।
ਹੁਣ ਬਈ
ਤਿੰਨ ਵਾਰੀ ਵੋਟਾਂ ਪਾਈਆਂ।
ਇੱਕ ਵਾਰੀ ਕਹਿ ਦਿਓ ਯਾਰ, ਜਾਂ ਤਾਂ ਨਿੰਦਾ ਕਰਦੇ ਹੋ ਜਾਂ ਸ਼ਲਾਘਾ ਕਰਦੇ ਹੋ।
ਹੁਣ ਸੁਣ ਲਓ ਵੀ ਸਾਡੇ ਕੋਲੇ ਖੜਦਾ ਸੀ ਆਪੇ ਹੀ ਆਦੇ ਵੀ ਭਾਈ ਖੜਾ।
3 ਸਾਲ
ਕਾਲੇ ਕਾਨੂੰਨ ਆਏ, ਬਾਦਲ ਕਹਿੰਦੇ ਇਹ ਕਹਿੰਦਾ ਕਾਨੂੰਨ ਬਾਹਲੇ ਚੰਗੇ ਆ, ਤੇ ਤੁਸੀਂ ਸਮੁੰਦਰ ਲੋਕਾਂ ਦੀਆਂ ਕੰਧਾਂ ਤੇ ਲਾਏ ਕਾਨੂੰਨ ਬਾਹਲੇ ਚੰਗੇ ਆ।
ਕਿੱਥੇ ਆ ਬਾਦਲ ਕੇ, ਕਿੱਥੇ ਆ ਬਾਦਲ ਕੇ ਅੱਜ, ਕਿੱਥੇ ਆ ਅੱਜ ਬਾਦਲ ਕੇ, ਕਿੱਥੇ ਆ ਅੱਜ ਬਾਦਲ ਕੇ, ਕਿੱਥੇ ਆ?
ਉਦੋਂ ਤੁਸੀਂ ਉਹਨਾਂ 'ਚ ਸੀ, ਉਦੋਂ ਤੁਸੀਂ ਉਹਨਾਂ ਤੇ ਸਰਪੰਚ ਬਣਾਇਆ ਸੀ ਤੈਨੂੰ।
ਚਲੋ ਅਸੀਂ ਬਹਿਸ ਨਹੀਂ ਜ਼ਿਆਦਾ ਕਰਨਾ ਚਾਹੁੰਦੇ,
ਜੇ ਉਹ ਨਹੀਂ, ਤੁਸੀਂ ਡਿੰਪੀ ਢਿੱਲੋਂ ਦੀ ਗੱਲ ਕਰੋ ਯਾਰ, ਬਾਦਲ ਕੇ ਨੂੰ ਛੱਡ ਦਿਓ।
ਠੀਕ ਹੈ।
ਡਿੰਪੀ ਢਿੱਲੋਂ ਨੂੰ ਮਾੜਾ ਕਹਿ ਦਿਓ ਜਾਂ ਚੰਗਾ ਕਹਿ ਦਿਓ,
ਅਸੀਂ ਤਾਂ ਆਦੇ ਬਈ ਰੁਕਿਆ ਨਹੀਂ, ਸਾਡੀ ਅੱਜ ਸਾਰ ਨਹੀਂ ਲਈ, ਸਾਡੀ ਅੱਜ ਸਾਰ ਨਹੀਂ ਲਈ
ਮਾੜਾ। ਪਰ ਜਿਹੜਾ ਬੱਸ ਵਾਲਾ, ਜਿਹੜਾ ਉਹਨੇ ਸਾਲ ਬੱਸ ਚਲਾਈ, ਉਹ ਖੂਹ ਚ ਉਹਨੂੰ ਕਹੋ ਚੰਗਾ, ਉਹਨੂੰ ਚੰਗਾ ਕਹਿ ਦਿਓ ਯਾਰ, ਉਹਨੂੰ ਮਾੜਾ ਕਹਿ ਦਿਓ ਯਾਰ।
ਬਾਈ। ਕਿਉਂ ਆਦੇ ਖੂਹ ਚ ਨਹੀਂ, ਖੂਹ ਚ ਐ ਨਾ ਚੰਗਾ ਕਵਾ, ਸਾਡੀ ਕਦਰ ਵੀ ਪਾਉਂਦਾ, ਲੋਕਾਂ ਦੇ ਮੰਗਾਂ ਮਸਲੇ ਲੈ ਕੇ ਜਾਂਦਾ, ਇੱਥੇ ਬੈਠਦਾ, ਸਾਡੀ ਗੱਲ ਸੁਣਦਾ ਸੀ।
ਬਾਬਾ ਘਰੇ ਜਾ ਵੜੋ ਫਿਰ ਉਹਦੇ ਵੋਟ ਘਰੇ
ਕਹਿੰਦੇ ਵੀ ਡਿੰਪੀ ਤਾਂ ਹੁਣ ਅੱਜ ਲਾਲ ਬੱਤੀ ਵਾਲੀ ਗੱਡੀ ਮਿਲ ਗਈ ਡਿੰਪੀ ਨੂੰ, ਤਾਂ ਨਹੀਂ ਅਸੀਂ ਨਹੀਂ ਚੰਗੇ ਲੱਗਦੇ। ਜਦੋਂ ਭਰਾਵਾ ਸੱਤਾ ਚੋਂ ਬਾਹਰ ਹੁੰਦੇ ਆ ਉਦੋਂ ਸਾਰਿਆਂ ਨੂੰ ਚੰਗੇ ਲੱਗਦੇ ਆ, ਅੱਜ ਸਾਰਿਆਂ ਨੂੰ ਚੰਗੇ ਲੱਗ।
ਜਮਾਂ ਨਹੀਂ, ਜਮਾਂ ਮਿਲਦਾ ਹੈ ਉਹਦੇ ਘਰੇ ਜਾਣ, ਜਮਾਂ ਮਿਲੂਗਾ ਬਾਈ ਜੀ। ਤੁਸੀਂ ਚਾਹੇ ਨਾਲ ਚਲੇ ਜਾਵੇ ਮੀਡੀਆ, ਜਮਾਂ ਮਿਲੂਗਾ। ਹੁਣ ਜਾ ਵੜੋ, ਹੁਣ ਫੋਨ ਕਰ ਲੈਣ, ਫੋਨ ਚੱਕੇਗਾ। ਹੁਣ ਜਾ ਵੜੋ ਉਹਦੇ ਘਰੇ, ਜਾ ਵੜੇ, ਘਰੋਂ ਮਿਲੂਗਾ, ਹੁਣ ਮਿਲੂਗਾ। ਬਾਹਰ ਚ ਮਿਲ ਲੈਣ, ਘਰੇ ਨਹੀਂ ਬਣਨਾ ਉਹਦੇ। ਬਾਹਰ ਚ ਉਹਦੇ ਵਧੀਆ ਧਰਨੇ ਲਾਉਂਦੇ ਰਹੇ ਨਾ, ਉਹਦੇ ਬਾਹਰ ਚ ਜਿਹੜਾ ਬਣਿਆ ਗੇਟ ਬਣਿਆਗਾ, ਮਰਜ਼ੀ ਮਿਲ ਲੈਣ
ਚਲੋ ਬਾਈ ਧਰਨੇ ਤਾਂ ਜ਼ਿਲ੍ਹਾ ਸੱਤਾ ਚ ਐਦੂ 3 ਸਾਲ ਪਹਿਲਾਂ ਨਾ ਉਹਦੇ ਬਾਹਰ ਚਲਾਤੇ ਕਿਸੇ ਨੇ।
ਬਾਈ, ਉਹਨੂੰ ਮਿਲ ਲਓ, ਅਸੀਂ ਆਨੇ ਮਿਲ ਲਓ, ਤੁਸੀਂ ਉਹਨੂੰ ਇਸ ਗੱਲ 'ਚ ਮਾੜਾ ਨਾ ਸਾਥ
ਠੀਕ ਹੈ, ਚਲੋ ਬਾਈ, ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਧੰਨਵਾਦ ਸ਼ਮਿੰਦਰ ਬਾਈ। ਚਲੋ ਜਿਹੜੇ ਕੋਈ ਗੱਲਾਂ ਸੀ।
ਤੁਹਾਨੂੰ ਦੇਖੋ, ਆਪਾਂ ਭਰਾ ਪਿੰਡਾਂ ਦੇ ਬੰਦੇ ਆ, ਕੋਈ ਤੁਹਾਡੇ ਨਾਲ ਸਾਡਾ ਮਸਲਾ ਨਹੀਂ, ਪਰ ਅਸੀਂ ਇਹਨੇ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਮਾਹੌਲ ਨਹੀਂ ਖਰਾਬ ਕਰਨਾ।
ਬਿਲਕੁਲ ਬਿਲਕੁਲ ਬਿਲਕੁਲ,
ਤੁਸੀਂ ਘਰੇ ਜਾਓ।
ਨਹੀਂ ਮਾਹੌਲ ਖਰਾਬ ਕਰ ਨਹੀਂ ਆਏ, ਆਏ ਨਹੀਂ ਕਿਹਾ।
ਤੁਹਾਨੂੰ ਬੇਨਤੀ ਕੀਤੀ ਸੀ ਅੰਕਲ ਵੀ ਤੁਸੀਂ ਭਲਾਈਆਂ ਨੇ ਕਿਉਂ ਨਹੀਂ ਗੱਲ ਕੀਤੀ ਨਾ?
ਘੇਰਾਂਗੇ ਬਾਈ, ਭਲਾਈਆਂ ਨੇ ਵੀ ਘੇਰਾਂਗੇ।
ਤੁਸੀਂ ਮੈਨੂੰ ਕਿਹਾ ਮੇਰੇ ਪਿੰਡ ਵਾਲੇ ਮਨਾ ਕਰਦੇ ਆ, ਕਿਹਾ ਤੁਸੀਂ ਉਦੋਂ ਕਿਹਾ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ, ਉਹ ਆਦਾ ਥਾਂ ਥਾਂ ਹੀ ਇਹ ਮਸਲਾ ਹੈ। ਉਹਨਾਂ ਨੇ ਆਏ ਆਖਿਆ ਸੀ ਭਲਾਈਆਂ ਨੇ ਵੀ ਘੇਰਾਂਗੇ ਬਾਈ, ਕਿਹਨੂੰ ਹੰਸਰਾਜ ਨੂੰ ਵੀ ਘੇਰਿਆ, ਮਨਪ੍ਰੀਤ ਨੂੰ ਵੀ ਘੇਰਿਆ, ਸਾਰਿਆਂ ਨੂੰ ਘੇਰਾਂਗੇ ਜਿਹੜਾ ਸੱਤਾ ਚ ਆਊਗਾ।
ਉਹ ਤਾਂ ਮੋਦੀ ਘੇਰਿਆ ਆਪਾਂ ਬਾਈ, ਉਹਦੇ ਤਾਂ ਮਸਲਾ ਹੀ ਕੋਈ ਨਹੀਂ।
ਠੀਕ ਹੈ, ਹਾਂ, ਸਾਰਿਆਂ ਨੂੰ ਘੇਰਾਂਗੇ।
ਉਹ ਤਾਂ ਨਰਿੰਦਰ ਮੋਦੀ ਘੇਰੀ ਰੱਖਿਆ ਲੋਕਾਂ ਨੇ, ਉਹਦੇ ਤਾਂ ਮਸਲਾ ਹੀ ਕੋਈ ਨਹੀਂ।
ਭਲਾਈਆਂ ਨੇ ਦੇ ਵੀ ਬਾਈ ਆਸ ਪਰਸੋਂ ਚੌਥੇ ਇੱਕ ਐਲੀਗੇਸ਼ਨ ਰੋੜੀ ਕਪੂਰੇ ਵੀ ਹੋਏ, ਮੈਨੂੰ ਇਹਦੇ ਤੂੰ ਡਿੰਪੀ ਢਿੱਲੋਂ ਨੂੰ ਨਹੀਂ ਘੇਰ ਰਿਹਾ ਬਾਈ ਹਰੀਆ ਦੇ। ਮੈਂ ਕਿਹਾ ਬਾਈ ਕੋਈ ਨਹੀਂ, ਜਦੋਂ ਡਿੰਪੀ ਦੀ ਵਾਰੀ ਆਈ ਅਸੀਂ ਉਹਨੂੰ ਵੀ ਸਵਾਲ ਕਰ ਲਾਂਗੇ।
ਫਿਰ ਇਹਦਾ ਮਤਲਬ ਤੁਹਾਨੂੰ ਕਿਸੇ ਨੇ ਪਿੰਚ ਕਰਤਾ, ਤੁਸੀਂ ਦਾਜ ਡਿੰਪੀ ਢਿੱਲੋਂ ਦੇ ਖਿਲਾਫ ਆ ਗਏ।
ਨਾ ਨਾ, ਇਹ ਗੱਲ ਨਹੀਂ ਬਾਈ, ਇਹ ਗੱਲ ਨਹੀਂ ਵੀ ਜਿਵੇਂ ਤੁਸੀਂ ਆਦੇ ਆ।
ਫਿਰ ਇਹਦਾ ਸਪਸ਼ਟੀਕਰਨ ਤਾਂ ਮਿਲੇ ਨਾ, ਤੁਹਾਨੂੰ ਕਿਸੇ ਨੇ ਪਿੰਚ ਕਰਤਾ।
ਨਹੀਂ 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 ਨਾ ਵੀਰੇ,
ਮੈਨੂੰ ਕੋਈ ਕਵੇ ਵੀ ਤੂੰ ਰਾਜੇ ਦੇ ਖਿਲਾਫ, ਮੈਂ ਰਾਜੇ ਦੇ ਬਾਹਰ ਚ ਜਾ ਵੜਾਂ, ਇਹਦਾ ਮਸਲਾ ਇਹ ਤਾਂ ਨਹੀਂ ਨਾ।
ਵੀਰੇ ਇੱਕ ਮਿੰਟ ਸ਼ਮਿੰਦਰ, ਜਿਵੇਂ ਤੂੰ ਆਦਾ ਵੀ ਅੰਕਲਾਂ ਦਾ ਭਲਾਈਆਂ ਨੇ ਦੇ ਵਿੱਚ ਨਹੀਂ ਘੇਰਿਆ, ਅਸੀਂ ਇਹ ਚੀਜ਼ ਨਹੀਂ, ਸਾਡਾ ਪੂਰੇ ਪੰਜਾਬ ਦੇ ਵਿੱਚ ਹੈ।
ਨਹੀਂ, ਤੁਹਾਨੂੰ ਲੋਕਾਂ ਨੇ ਸਵਾਲ ਕੀਤਾ ਜੈਤੋ।
ਅਸੀਂ ਇਹ ਨਹੀਂ ਆਦੇ ਕੱਲਾ ਜੈਤੋ ਘੇਰਿਆ, ਉਹ ਆਦੇ ਤੁਸੀਂ ਜੈਤੋ ਘੇਰ ਰਹੇ ਹੋ। ਕਈ ਭਰਾ ਹੁੰਦੇ ਆ ਪਿੰਡਾਂ ਦੇ ਵਿੱਚ ਪਾਰਟੀਆਂ ਦੇ ਨੇੜੇ ਵੀ ਤੁਸੀਂ ਤਾਂ ਇੱਥੇ ਘੇਰ ਲਿਆ ਯਾਰ, ਫਲਾਣੇ ਨੂੰ ਨਹੀਂ ਘੇਰ। ਜਿਹੜਾ ਸੱਤਾ 'ਚ ਹੋਊਗਾ ਉਹਨੂੰ ਸਾਰਿਆਂ ਨੂੰ ਸਵਾਲ ਹੋਣਗੇ। ਸਾਡਾ ਤਾਂ ਜਥੇਬੰਦੀ ਦਾ ਅਸੂਲ ਹੈ, ਠੀਕ ਹੈ, ਪਰ ਅਸੀਂ ਪਿੰਡ ਦੇ ਵਿੱਚ ਸਾਨੂੰ ਕੋਈ ਕੁਛ ਕਹਿ ਲੇ, ਅਸੀਂ ਆਪਦਾ ਭਾਈਚਾਰਾ ਸਾਂਝ ਨਹੀਂ ਤੋੜਦੇ, ਨਾ ਗਲਤ ਬੋਲਾਂਗੇ। ਲੀਡਰਾਂ ਨੂੰ ਸਾਡਾ ਸਰਕਾਰ ਨੂੰ ਸਵਾਲ ਹਮੇਸ਼ਾ ਰਹੂਗਾ, ਚੱਕਾਂਗੇ, ਚੱਕਦੇ ਆਏ ਤੇ ਚੱਕਦੇ ਰਹਾਂਗੇ।